Sanjha Ghar ਨਾਲ ਜੁੜੇ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਤੁਸੀਂ ਸਾਨੂੰ ਅਕਸਰ ਕਹਿੰਦਿਆਂ ਸੁਣਿਆ ਹੋਊਗਾ ਕਿ Sanjha Ghar ਲਈ ਹਰ ਦਿਨ ਇੱਕ ਸਪੈਸ਼ਲ ਦਿਨ ਹੁੰਦਾ ਹੈ। ਉਹ ਇਸ ਕਰਕੇ ਸਪੈਸ਼ਲ ਹੁੰਦਾ ਹੈ ਕਿ ਸਾਨੂੰ ਪਤਾ ਹੀ ਨਹੀਂ ਹੁੰਦਾ ਕਿ ਕਿਹੜੀ ਰੂਹ ਨੇ ਆ ਕੇ ਸਾਨੂੰ ਮਿਲਣਾ ਤੇ ਕੀ ਸਾਨੂੰ ਕੁਛ ਦੇ ਜਾਣਾ, ਜਾਣਕਾਰੀ ਦੇ ਜਾਣੀ ਆ ਜਾਂ ਸਾਥ ਦੇ ਜਾਣਾ। ਤੇ ਉਸੇ ਲੜੀ ਦੇ ਤਹਿਤ ਸਾਡੇ ਕੋਲ ਗੁਰਪ੍ਰੀਤ ਜੀ ਸ਼ੇਰਗਿੱਲ ਤੇ ਉਹਨਾਂ ਦੇ ਸਾਥੀ ਨੇ ਚੇਤਨਾ ਜੀ, ਇਹ ਸਾਡੇ ਕੋਲ ਆਏ ਨੇ ਤੇ ਇਹਨਾਂ ਕੋਲ ਅੱਜ ਕੁਛ ਪ੍ਰੋਡਕਟ ਸੀ। ਮੈਂ ਚਾਹੂੰਗਾ ਕਿ ਹਰਮਿੰਦਰ ਇਹਨਾਂ ਨਾਲ ਗੱਲ ਕਰੇ, ਪਹਿਲਾਂ ਇਹ ਆਪਣੀ ਜਾਣਕਾਰੀ ਦੇਣ, ਉਸ ਤੋਂ ਬਾਅਦ ਪ੍ਰੋਡਕਟ ਸੀਗੇ। ਮੈਂ ਸੋਚਿਆ ਕਿ ਮੈਂ ਜਦੋਂ ਜਾਣਕਾਰੀ ਲੈਣੀ ਹੈ ਕਿ ਉਹਨਾਂ ਮੈਂ ਰਿਕਾਰਡ ਕਰ ਲਵਾਂ, ਤੁਹਾਡੇ ਨਾਲ ਵੀ ਉਹ ਜਾਣਕਾਰੀ ਸਾਂਝੀ ਹੋ ਜਾਊਗੀ, ਕਿਉਂਕਿ ਆਉਣ ਵਾਲੇ ਸਮੇਂ 'ਚ ਆਪਾਂ ਇਸ ਪਾਸੇ ਨੂੰ Sanjha Ghar ਦੀ ਰਸੋਈ ਨੂੰ ਲੈ ਕੇ ਜਾ ਰਹੇ ਹਾਂ। ਤੇ ਮੇਰੇ ਖਿਆਲ ਹਰਮਿੰਦਰ, ਹੁਣ ਤੁਸੀਂ ਇਹਨਾਂ ਤੋਂ ਪੁੱਛੋ ਜੀ, ਜਾਣਕਾਰੀ ਦਿਓ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਵੀ। ਜਲੰਧਰ ਤੋਂ ਸਾਡੇ ਕੋਲ ਸਪੈਸ਼ਲ ਡਾਈਟੀਸ਼ਨ ਆਇਆ ਜੀ। ਦੇਖੋ Sanjha Ghar ਦੀਆਂ ਸਾਂਝਾਂ ਕਿਵੇਂ ਬਣ ਰਹੀਆਂ ਨੇ। ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਜਦ ਇਹਨਾਂ ਨੇ ਦੱਸਿਆ ਕਿ ਡਾਈਟੀਸ਼ਨ ਪਹਿਲਾਂ ਵੀ ਆ ਚੁੱਕੇ ਨੇ ਤੇ ਅੱਜ ਸਪੈਸ਼ਲ ਸਿਹਤ ਸੰਬੰਧੀ ਕਹਿੰਦੇ ਆਪਾਂ ਗੱਲਾਂ ਕਰਨੀਆਂ, ਫੂਡ ਬਾਰੇ ਗੱਲਾਂ ਕਰਨੀਆਂ। ਤਾਂ ਅਸੀਂ ਸੋਚਿਆ ਕਿਉਂ ਨਾ ਆਪਾਂ ਸਾਰੇ ਇਕੱਠੇ ਰਲ ਕੇ ਗੱਲਾਂ ਕਰੀਏ। ਸੋ ਚੇਤਨਾ, ਪਹਿਲਾਂ ਤਾਂ ਆਉਣ ਲਈ ਸਾਡੇ ਕੋਲ thank you.
Thank you ma'am, thank you and ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Thank you.
ਇਹ ਚੇਤਨਾ, ਤੁਸੀਂ ਦੱਸੋਗੇ, ਤੁਸੀਂ ਡਾਈਟੀਸ਼ੀਅਨ ਤਾਂ ਮੈਨੂੰ ਦੱਸਿਆ, ਹੋਰ ਵੀ ਕੁਝ ਦੱਸ ਰਹੇ ਸੀਗੇ, ਉਹ ਵੀ ਜ਼ਰੂਰ ਦੱਸੋ ਸਾਨੂੰ।
ਹਾਂਜੀ, ਧੰਨਵਾਦ ਜੀ ਐਂਡ thank you, ਤੁਸੀਂ ਸਾਨੂੰ ਮਤਲਬ ਇੱਥੇ ਆਉਣ ਦੇ ਇੱਕ ਮੌਕਾ ਦਿੱਤਾ। ਨੇਚਰ ਇੰਨੀ ਵੱਡੀ ਹੈਗੀ ਹੈ ਕਿ ਆਪਾਂ ਇੱਥੇ ਤੱਕ ਉਹਨੇ ਸਾਨੂੰ ਬੁਲਾਇਆ, ਇਹ ਤਾਂ ਨੇਚਰ ਦਾ ਹੀ ਹੈ ਐਕਚੁਅਲੀ। ਬਾਕੀ ਮੈਂ ਆਪਣੇ ਆਪ ਨਾਲ ਰੂਬਰੂ ਕਰਵਾ ਦਿੰਦੀ ਹਾਂ। ਮੈਂ ਡਾਈਟੀਸ਼ੀਅਨ ਚੇਤਨਾ ਹਾਂ ਤੇ ਫੂਡ ਐਂਡ ਨਿਊਟ੍ਰੀਸ਼ਨ ਤੇ ਮੈਂ ਸਰਟੀਫਾਈਡ ਹੈਗੀ ਹਾਂ ਔਰ ਨਾਲ ਮੇਰਾ ਨਿਊਟ੍ਰੀਸ਼ਨ ਐਂਡ ਹੈਲਥ ਐਜੂਕੇਸ਼ਨ ਤੇ ਮੈਂ ਪ੍ਰੋਪਰ ਜਿਹੜਾ ਹੈਗਾ ਪ੍ਰੋਫੈਸ਼ਨਲੀ ਸਟੱਡੀ ਕੀਤੀ ਹੈ।
ਅੱਛਾ ਜੀ।
ਔਰ ਉਸ ਤੋਂ ਬਾਅਦ ਬਾਕੀ ਇਹ ਹੈ ਕਿ ਇਹਦੇ ਵਿੱਚ ਟੋਟਲੀ ਅਗਰ ਮੈਂ ਗੱਲ ਕਰਾਂ ਤਾਂ ਨੈਚੁਰੋਪੈਥੀ ਨਾਲ ਰਿਲੇਟਡ ਹੀ ਸਾਰਾ ਕੁਝ ਹੈ।
ਠੀਕ ਹੈ।
ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਕੁਝ ਆਯੁਰਵੇਦਾ ਆ ਗਿਆ, ਕੁਝ ਦੇਸੀ ਚੀਜ਼ਾਂ ਆ ਗਈਆਂ, ਹੋਮਿਓਪੈਥੀ ਆ ਗਈ।
ਅੱਜ ਕੱਲ੍ਹ ਕਾਫੀ ਗੱਲਾਂ ਹੋ ਰਹੀਆਂ ਦੇਸੀ ਚੀਜ਼ਾਂ ਦੀਆਂ। ਅਸੀਂ ਖੁਦ ਵੀ ਇਹ ਚੀਜ਼ਾਂ ਵੱਲ ਕਾਫੀ ਸਾਡਾ ਇੰਟਰਸਟ ਹੈਗਾ।
ਤੁਸੀਂ ਦੇਖੋ ਮੈਮ, ਪਹਿਲਾਂ ਜਦੋਂ ਅਗਰ ਅਸੀਂ ਥੋੜਾ ਜਿਹਾ ਪਿੱਛੇ ਨੂੰ ਜਾਈਏ ਜਾਂ ਆਪਣੇ ਚਾਈਲਡਹੁੱਡ ਵਾਲੀ ਗੱਲ ਕਰੀਏ ਤਾਂ ਸਾਡੇ ਘਰਾਂ ਦੇ ਵਿੱਚ ਦੇਸੀ ਨੁਸਖੇ ਹੀ ਚੱਲਦੇ ਸੀ। ਠੀਕ ਹੈ,
ਅੱਜ ਕੱਲ੍ਹ ਵੀ ਚੱਲ ਜੇ ਵਰਤੀਏ ਉਹ ਕਾਮਯਾਬ ਨੇ ਬਹੁਤ।
ਆਫਟਰ ਕੁਝ ਕਹਿ ਲਓ ਕਿ ਪੈਨਿਕ ਸਿਚੁਏਸ਼ਨ ਤੋਂ ਬਾਅਦ ਬੜੇ ਲੋਕੀ ਦੁਬਾਰਾ ਇਹਨਾਂ ਚੀਜ਼ਾਂ 'ਚ ਆਏ ਹੈਗੇ ਆ ਵਾਪਿਸ। ਲੇਕਿਨ ਬਹੁਤ ਵਾਰ ਸਾਨੂੰ ਅੱਜ ਕੱਲ੍ਹ ਦੀ ਫਾਸਟ ਲਾਈਫ ਦੇ ਵਿੱਚ ਇਹ ਹੈਗਾ ਕਿ ਚਲੋ ਸਿਰ ਦੁਖਿਆ, ਗੋਲੀ ਖਾਧੀ,
ਅਸੀਂ ਰਿਜ਼ਲਟ ਫਾਸਟ ਚਾਹੁੰਦੇ ਹਾਂ, ਦੇਸੀ ਚੀਜ਼ਾਂ ਨੂੰ ਥੋੜਾ ਜਿਹਾ ਟਾਈਮ ਲੱਗਦਾ।
ਯੈਸ, ਇਹਦੇ ਵਿੱਚ ਕੀ ਹੈਗਾ ਕਿ ਨੈਚੁਰੋਪੈਥੀ ਦੇ ਵਿੱਚ ਹੈ ਟੋਟਲ ਨਾਟ ਇਹ ਚੀਜ਼ਾਂ ਆ ਕਿ ਠੀਕ ਹੈ ਜੀ ਤੁਸੀਂ ਆਹ ਖਾਂਦੇ ਹੋ ਜਾਂ ਰੋਟੀ ਖਾਂਦੇ ਹੋ ਜਾਂ ਪਾਣੀ, ਰੈਗੂਲਰ ਉਹੀ ਚੀਜ਼ਾਂ ਹੀ ਚੱਲ ਰਹੀਆਂ। ਲੇਕਿਨ ਇਹਦੇ ਵਿੱਚ ਕੀ ਹੈ ਕਿ ਇੱਕ ਮੈਨੇਜਮੈਂਟ ਹੈ, ਠੀਕ ਹੈ, ਦੂਜਾ ਆ ਜਾਂਦੀ ਚੀਜ਼ਾਂ ਦੀ ਪਿਓਰਿਟੀ, ਜਿਹੜੀ ਕਿ ਬੜੀ ਔਖੀ ਹੈ ਅੱਜ ਕੱਲ੍ਹ ਲੱਭਣੀ, ਹੈ ਨਾ। ਜੇ ਅਸੀਂ ਆਪ ਵੀ ਗੱਲ ਕਰੀਏ, ਅਸੀਂ ਚਾਹੁੰਦੇ ਹਾਂ ਕਿ ਘਰਾਂ ਦੇ ਵਿੱਚ ਹੀ ਸਾਰਾ ਕੁਝ ਬੀਜ ਲਈਏ, ਬਟ ਇਹ ਪੋਸੀਬਲ ਨਹੀਂ ਹੈਗਾ, ਹੈ ਨਾ। ਦੂਸਰਾ ਇਹ ਹੈਗਾ ਕਿ ਨੈਚੁਰਲ ਜਿਹੜਾ ਹੈਗਾ ਆ ਸਾਰਾ ਕੁਝ, ਤੁਸੀਂ ਅਗਰ ਅੱਜ ਕੱਲ੍ਹ ਚੀਨੀ ਦੀ ਗੱਲ ਕਰੀਏ, ਮੈਂ ਬੜਾ ਛੋਟਾ ਜਿਹਾ ਟੌਪਿਕ ਇਹਦੇ ਤੇ ਦੱਸੂੰਗੀ। ਚੀਨੀ ਅੱਜ ਕੱਲ੍ਹ ਦੇ ਟਾਈਮ 'ਚ ਅਗਰ ਆਪਾਂ ਗੱਲ ਕਰੀਏ, ਹਰ ਘਰ 'ਚ ਚੀਨੀ ਚੱਲ ਰਹੀ ਹੈ। ਚਾਹ, ਦੁੱਧ, ਲੱਸੀ, ਐਵਰੀਥਿੰਗ ਵਿੱਚ ਚੀਨੀ ਪਾ ਲਈ, ਠੀਕ ਹੈ। ਲੇਕਿਨ ਅਗਰ ਆਪਾਂ ਗੱਲ ਕਰੀਏ, ਚੀਨੀ ਦੇ ਨਾਲ ਹੀ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਸਾਨੂੰ ਹੋ ਰਹੀਆਂ ਹੈਗੀਆਂ, ਕੋਈ ਹਾਂ, ਬਿਮਾਰੀਆਂ।
ਬਹੁਤ ਸਾਰੀਆਂ ਬਿਮਾਰੀਆਂ। ਸਾਰੀਆਂ ਬਿਮਾਰੀਆਂ।
ਜਿਵੇਂ ਇਹਦੇ ਵਿੱਚ ਤੁਸੀਂ ਲੈ ਲਓ ਅੱਜ ਕੱਲ੍ਹ ਦਿਮਾਗੀ ਪ੍ਰੋਬਲਮਸ, ਠੀਕ ਹੈ, ਜਿਹਨੂੰ ਡਾਕਟਰਸ ਨੇ ਅੱਜ ਕੱਲ੍ਹ ਨਾਮ ਦਿੱਤਾ ਬ੍ਰੇਨ ਫੋਗ, ਠੀਕ ਹੈ ਜੀ। ਬ੍ਰੇਨ ਫੋਗ ਕਹਿ ਦਿੱਤਾ ਕਿ ਤੁਹਾਨੂੰ ਸਹੀ ਤਰੀਕੇ ਨਾਲ ਵਿਜ਼ਨ ਕਲੀਅਰ ਨਹੀਂ ਹੈ, ਬਲਰ ਹੈ ਜਾਂ ਇਹ ਚੀਜ਼ਾਂ।
ਚੇਤਨਾ, ਬਹੁਤ ਵਧੀਆ ਤੁਸੀਂ ਇਹ ਟੌਪਿਕ ਮੇਰੇ ਦਿਮਾਗ 'ਚ ਹੁਣ ਮੈਂ ਸੋਚ ਰਹੀ ਹਾਂ, ਬਾਹਰ ਆਪਾਂ ਕਦੇ ਨਹੀਂ ਸੀ ਸੁਣਿਆ ਬ੍ਰੇਨ ਫੌਗ ਸੱਚੀ। ਕੈਨੇਡਾ 'ਚ ਸ਼ਾਇਦ ਉੱਥੇ ਸ਼ੂਗਰ ਆਮ ਵੀ ਲੋਕ ਘੱਟ ਵਰਤਦੇ ਆ, ਪਰ ਇੱਥੇ ਸਾਡੇ ਇੱਕ ਦੋ ਸਾਡੇ ਆਪਣੇ ਦੋਸਤ ਹੈਗੇ ਆ, ਹਨਾ, ਉਹਨਾਂ ਨੇ ਜ਼ਿਕਰ ਕੀਤਾ ਕਿ ਐਂ ਹੋ ਗਿਆ, ਜਿਵੇਂ ਬੰਦ ਜਿਹਾ ਹੋ ਗਿਆ, ਸੋ it means a brain fog.
ਜੀ ਜੀ ਹੂੰ ਹੂੰ Brain fog ਹੈ।
ਕਿ ਉਹ ਮੈਮਰੀ ਵੀ ਮਤਲਬ ਚੱਲ ਜਾਂਦੀ ਹੈ, ਬੰਦੇ ਨੂੰ ਕੋਈ ਪਤਾ ਨਹੀਂ ਲੱਗਦਾ ਵੀ ਕੀ ਕਰ ਰਿਹਾ।
ਹਾਂਜੀ, ਮਤਲਬ ਇੱਕ ਆਪਾਂ ਮੈਮਰੀ ਲੋਸ ਦੀ ਗੱਲ ਕਰ ਸਕਦੇ ਹਾਂ, ਜਿੱਦਾਂ ਯਾਦ ਹਾਂ, ਮਿੰਟਾਂ ਸਕਿੰਟਾਂ ਲਈ।
ਕੁਛ ਮਿੰਟ ਸਕਿੰਟਾਂ ਲਈ।
ਔਰ ਸਾਨੂੰ ਇਹ ਵੀ ਲੱਗਦਾ ਕਿ ਅੱਛਾ, ਇਹ ਚੀਜ਼ ਮੇਰੇ ਨਾਲ ਸ਼ਾਇਦ ਕਦੀ ਹੋਈ ਸੀ, ਜਦ ਕਿ ਉਹ ਕੁਝ ਟਾਈਮ ਪਹਿਲਾਂ ਹੀ ਹੋਈ ਹੁੰਦੀ ਹੈ। ਸਾਨੂੰ ਇਹ ਲੱਗਦਾ, ਅੱਛਾ, ਮੈਂ ਇਹ ਚੀਜ਼ ਦੇਖੀ ਸੀ, ਜਾਂ ਮੈਂ ਕਈ ਵਾਰ ਸਾਨੂੰ ਬੜੀ ਸਿੰਪਲ ਜੀ ਗੱਲ ਆ, ਆਪਾਂ ਸੋਚਦੇ ਹਾਂ, ਅੱਛਾ, ਰੋਟੀ ਮੈਂ ਖਾ ਲਈ ਹੈ ਅੱਜ ਕਿ ਹੱਲੇ ਮੈਂ ਬ੍ਰੇਕਫਾਸਟ ਕਰਨਾ ਹੈ, ਜਾਂ ਮੈਂ ਕਰ ਚੁੱਕਿਆ ਆ, ਜਾਂ ਮੈਂ ਬਰੱਸ਼ ਕਰ ਲਿਆ ਜਾਂ ਮੈਂ ਬਰੱਸ਼ ਨਹੀਂ ਕੀਤਾ, ਜਦ ਕਿ ਆਪਾਂ ਬਰੱਸ਼ ਕਰਕੇ ਆਏ ਹੁੰਦੇ। ਇਹ ਬੜੇ ਛੋਟੇ ਛੋਟੇ ਸਿੰਪਟਮ ਹੈ।
ਜਾਣੀ ਧੁੰਦਲਾਪਣ ਜਿਹਾ ਹੋ ਗਿਆ,
ਹਾਂ, ਬੜੇ ਛੋਟੇ ਛੋਟੇ ਸਿੰਪਟਮ ਹੈਗੇ ਆ ਇਹ ਬ੍ਰੇਨ ਫੋਗ।
ਚੇਤਨਾ ਜੀ, ਤੁਸੀਂ ਨਾ ਜਿਵੇਂ ਸਾਡੇ ਕੋਲ ਕੁਝ ਪ੍ਰੋਡਕਟ ਲੈ ਕੇ ਆਏ ਹੋ, ਮੈਂ ਚਾਹੁੰਦਾ ਸੀ ਕਿ ਜਦੋਂ ਮੈਂ ਤੁਹਾਡੇ ਕੋਲ ਇਹ ਜਾਣਕਾਰੀ ਲੈਣੀ ਹੈ, ਆਪਾਂ ਸਾਰਿਆਂ ਨਾਲ ਸਾਂਝੀ ਕਰ ਦਈਏ।
ਬਿਲਕੁਲ
ਥੋੜਾ ਜਿਹਾ ਇਹਦੇ ਗੋ ਥਰੂ ਹੋਇਓ ਜੀ, ਸਾਨੂੰ ਦੱਸਿਓ ਇੱਕ ਇੱਕ ਕਰਕੇ ਵੀ ਇਹਦੇ 'ਚ ਕੀ ਵੱਖਰਾਪਣ ਕੀ ਹੈ, ਆਮ ਜਿਹੜਾ ਬਾਜ਼ਾਰ 'ਚ ਮਿਲਦਾ ਉਹਦੇ ਨਾਲੋਂ ਇਹ 'ਚ ਕੀ ਵੱਖਰਾ?
ਦੇਖੋ ਸਰ, ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਇਹ ਅਨਪੋਲਿਸ਼ਡ ਮਿਲਟਸ ਹੈਗੇ ਆ, ਠੀਕ ਹੈ। ਹੱਲੇ ਸਾਡੇ ਵਿੱਚ ਪੂਰੀ ਅਵੇਅਰਨੈਸ ਨਹੀਂ ਆਈ ਹੈਗੀ ਕਿ ਸਾਨੂੰ ਪਾਲਿਸ਼ ਲੈਣੇ ਹੈ, ਸੈਮੀ ਪਾਲਿਸ਼ ਲੈਣੇ ਹੈ। ਇਹਦੇ ਵਿੱਚ ਤਿੰਨ ਵੈਰਾਈਟੀਆਂ ਆਉਂਦੀਆਂ, ਪਾਲਿਸ਼, ਸੈਮੀ ਪਾਲਿਸ਼, ਅਨਪੋਲਿਸ਼। ਹੁਣ ਜਿਹੜੇ ਪਾਲਿਸ਼ਡ ਹੈ, ਉਹ ਹੈ ਉਹਦੇ ਕੋਈ ਨਿਊਟ੍ਰੀਐਂਟ ਨਹੀਂ ਹੈ, ਮਤਲਬ ਜਸਟ ਇੱਕ ਖਾਣਾ ਪੂਰਤੀ ਹੈ ਕਿ ਤੁਸੀਂ ਮਿਲਟਸ ਖਾ ਰਹੇ ਹੋ, ਜਾਂ ਉਹਦੇ ਨਾਲ ਕੋਈ ਡਿਸੀਜ਼ ਨੂੰ ਫਰਕ ਨਹੀਂ ਪੈਂਦਾ। ਬਸ ਨਾਰਮਲ ਇੱਕ ਸ਼ੈਲਫ ਲਾਈਫ ਵਧਾਉਣ ਵਾਸਤੇ, ਜਿਵੇਂ ਕਹਿ ਲਓ ਕਿ ਸਾਲ ਭਰ ਚੱਲ ਜੂਗੇ, 2 ਸਾਲ ਚੱਲ ਜੂਗੇ। ਸੈਮੀ ਪਾਲਿਸ਼ 'ਚ ਇਹ ਆ ਜਾਂਦਾ ਹੈ ਕਿ ਥੋੜੇ ਵੱਧ, ਉਹ ਤੋਂ ਥੋੜਾ ਘੱਟ ਆ ਗਿਆ, ਬਟ ਉਹਦੇ ਨਾਲ ਵੀ ਕੋਈ ਡਿਸੀਜ਼ ਨੂੰ ਫਰਕ ਨਹੀਂ ਪਿਆ। ਜਿਹੜੇ ਅਨਪੋਲਿਸ਼ ਹੈ, ਇਹ 100% ਇੱਕ ਅਨਹੈਲਦੀ ਬੰਦਾ ਹੈ ਜਿਹਨੂੰ ਡਾਕਟਰ ਤੱਕ ਨੇ ਵੀ ਜਵਾਬ ਦੇ ਦਿੱਤਾ ਹੋਇਆ ਹੈ, ਠੀਕ ਹੈ। ਅਗਰ ਉਹ ਇਹਨੂੰ ਆਪਣੇ ਰੈਗੂਲਰ ਲੈ ਆਵੇ ਇਹ ਪੰਜ ਮਿਲਟਸ ਨੂੰ ਫੂਡ ਦੇ ਵਿੱਚ, ਆਪਣੇ ਲਾਈਫ ਸਟਾਈਲ ਦੇ ਵਿੱਚ, ਤੇ ਉਹ ਮੈਂ ਇਹ ਤਾਂ ਨਹੀਂ ਕਹਿ ਸਕਦੀ ਕਿ 100% ਉਹ ਬਿਲਕੁਲ ਰਿਕਵਰ ਕਰੇਗਾ।
ਫੂਡ ਦੇ ਵਿੱਚ।
ਉਹ ਬਾਕੀ ਉਹਦੀ ਬਾਡੀ ਤੇ ਹੈ, ਉਹਦੀ ਡਿਪੈਂਡੈਂਸ ਤੇ ਹੈ, ਠੀਕ ਹੈ, ਉਹਦੀ ਡਿਪੈਂਡੈਂਸ ਤੇ ਹੈ ਕਿ ਉਹ ਕਿੰਨਾ ਸੀਰੀਅਸਲੀ ਇਹ 'ਤੇ ਵਰਕ ਕਰਦਾ।
ਬਾਡੀ ਆ, ਮੈਡੀਸਨ ਆ, ਸਾਰਾ ਕੁਛ, ਹਾਂ, ਚੱਲਣਾ।
ਤੇ ਬਹੁਤ ਸਾਰੇ ਮੈਂ ਆਪਣੇ ਅੱਜ ਤੱਕ ਦੀ ਪ੍ਰੈਕਟਿਸ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ, ਕੈਂਸਰ ਤੱਕ ਦੇ ਪੇਸ਼ੈਂਟਸ ਨੂੰ ਠੀਕ ਹੁੰਦੇ ਦੇਖਿਆ। ਠੀਕ ਹੈ, ਇਹਨਾਂ ਜੇ ਰੈਗੂਲਰ ਯੂਜ਼
ਅੱਛਾ ਜੀ, ਜੇ ਰੈਗੂਲਰ ਯੂਜ਼ ਕਰਦੇ ਆ।
ਇਹ ਕਿਹੜੇ ਕਿਹੜੇ ਨੇ ਜੀ?
ਕਰਦੇ ਆ। ਇਹ ਸਰ ਪੰਜ ਤਰੀਕੇ ਦੇ ਆਉਂਦੇ ਆ: ਕੰਗਨੀ, ਸਵਾਂਕ, ਕੋਦਰਾ, ਕੁਟਕੀ ਔਰ ਹਰੀ ਕੰਗਨੀ।
ਤੁਸੀਂ ਇਹਦੇ ਵਿੱਚੋਂ ਦੱਸੋਗੇ
ਦੱਸਿਓ ਫਿਰ।
ਮੈਂ ਤੁਹਾਨੂੰ ਦੱਸ ਸਕਦੀ ਹਾਂ, ਜਿਵੇਂ ਕਿ ਆ ਸਾਡੇ ਕੋਲ ਪੈਕੇਟ ਹੈ, ਇਹ ਹੈ ਕੰਗਨੀ, ਜਿਹਨੂੰ ਆਪਾਂ ਫੌਕਸਟੇਲ ਮਿਲਟ ਕਹਿੰਦੇ ਆ।
ਚੇਤਨਾ ਕਿਹੜਾ ਕਿਹੜਾ ਆ, ਹਨਾ? ਅੱਛਾ ਜੀ।
ਠੀਕ ਹੈ ਜੀ, ਇਹਨਾਂ ਦੇ ਅਲੱਗ-ਅਲੱਗ ਨਿਊਟ੍ਰੀਐਂਟ ਲੈਵਲ ਹੈਗੇ ਆ। ਠੀਕ ਹੈ ਜੀ, ਬਾਕੀ ਇਹ ਹੈ ਕਿ ਇਹਨਾਂ ਨੂੰ ਬਹੁਤ ਜ਼ਿਆਦਾ ਈਜ਼ੀ, ਇਹਨਾਂ ਦਾ ਬਹੁਤ ਈਜ਼ੀ ਵੇ ਆ ਯੂਜ਼ ਕਰਨਾ।
ਹਾਂਜੀ, ਇਹ ਯੂਜ਼ ਕਿਵੇਂ ਹੁੰਦਾ ਫਿਰ ਜੇ ਕੰਗਣੀ? ਆਟਾ ਜਾਂ
ਤੁਸੀਂ ਇਹਨੂੰ ਐਜ਼ ਅ ਫਲੋਰ, ਮਤਲਬ ਆਟਾ ਬਣਾ ਕੇ ਰੋਟੀ ਖਾ ਸਕਦੇ ਹੋ, ਪੂੜਾ ਬਣਾ ਸਕਦੇ ਹੋ, ਚਿੱਲਾ ਬਣਾ ਸਕਦੇ ਹੋ, ਉਸ ਆਟੇ ਦਾ ਤੁਸੀਂ ਕੜਾਹ ਪ੍ਰਸ਼ਾਦ ਬਣਾ ਸਕਦੇ ਹੋ।
ਓਕੇ, ਆਟਾ ਬਣਾ ਲਓ। ਠੀਕ ਹੈ। ਅੱਛਾ ਜੀ।
ਠੀਕ ਹੈ ਜੀ, ਫਿਰ ਇਹਦੇ ਵਿੱਚ ਆ ਜਾਂਦਾ ਕਿ ਆਹ ਹੈਗੀ ਸਾਡੇ ਕੋਲ ਹਰੀ ਕੰਗਨੀ, ਇਹਨੂੰ ਕਹਿੰਦੇ ਆਪਾਂ ਬਰਾਊਨ ਟੋਪ ਮਿਲਟ, ਹਰੀ ਕੰਗਨੀ।
ਠੀਕ ਹੈ। ਠੀਕ ਹੈ। ਅੱਛਾ।
ਠੀਕ ਹੈ ਜੀ, ਇਹ ਆ ਗਈ ਆਪਣੇ ਕੋਲ ਸਵਾਂਕ, ਬਾਰਨਯਾਰਡ।
ਸਵਾਨ।
ਠੀਕ ਹੈ, ਫਿਰ ਆਪਣੇ ਕੋਲ ਆ ਜਾਂਦੀ ਹੈ ਇਹਦੇ ਵਿੱਚ ਕੁਟਕੀ, ਇਹ ਆਂਦੀ, ਹਾਂਜੀ, ਲਿਟਲ ਮਿਲਟ, ਕੁਟਕੀ।
ਕੁਟਕੀ, ਕੁਟਕੀ।
ਠੀਕ ਹੈ ਜੀ, ਔਰ ਆਹ ਆਪਣੇ ਕੋਲ ਹੈਗਾ ਕੋਦਰਾ, ਕੋਡੋ, ਕੋਡੋ ਮਿਲਟ।
ਉੱਠ ਕੀ ਆ
ਕੋਦਰਾ।
ਇਹ ਪੰਜ ਜਿਹੜੇ ਹੈ, ਇਹਨਾਂ ਨੂੰ ਐਕਚੁਅਲੀ ਇਹਨਾਂ ਨੂੰ millet man of India doctor Khadar Wali ਜੀ ਹੈਗੇ ਆ, ਤੇ ਉਹਨਾਂ ਨੇ ਇਹਨਾਂ ਨੂੰ ਜਿਹੜਾ ਸਭ ਤੋਂ ਪਹਿਲਾਂ, ਜਿਵੇਂ ਕਹਿੰਦੇ ਨੇ ਕਿ ਡਿਸਕਵਰ ਕੀਤਾ ਸੀਗਾ, ਔਰ ਇਹਨਾਂ ਨੂੰ ਸ਼੍ਰੀ ਧਾਨਿਆ ਕਿਹਾ ਜਾਂਦਾ।
ਹੂੰ ਹੂੰ
ਸ਼੍ਰੀ ਧਾਨਿਆ ਮੀਨਸ ਕਿ ਇਹਦੇ 'ਚ ਇੰਨੀ ਪਾਵਰ ਹੈਗੀ ਹੈ ਕਿ ਇੱਕ ਅਨਹੈਲਦੀ ਬੰਦੇ ਨੂੰ ਹੈਲਦੀ ਕਰ ਸਕਦਾ। ਠੀਕ ਹੈ,
ਠੀਕ ਆ।
ਇਹ ਆਟੇ ਤੋਂ ਬਿਨਾਂ ਕਿਸੇ ਹੋਰ ਢੰਗ ਨਾਲ ਵੀ ਖਾਇਆ ਜਾ ਸਕਦਾ?
ਹਾਂਜੀ, ਇਹ ਗ੍ਰੇਨਸ ਹੈ। ਠੀਕ ਹੈ, ਇਹਨੂੰ ਤੁਸੀਂ ਖਿਚੜੀ, ਦਲੀਆ,
ਹਾਂ,
ਹੂੰ
ਮਿੱਠਾ, ਨਮਕੀਨ, ਠੀਕ ਹੈ, ਆਪਣੇ ਪਫਡ ਰਾਈਸ ਦੀ ਤਰ੍ਹਾਂ।
ਬਿਸਕੁਟ ਵੀ ਮਲਟੀਗ੍ਰੇਨ ਬਿਸਕੁਟ ਬਣ ਰਹੇ ਅੱਜ ਕੱਲ੍ਹ ਇਹਨਾਂ ਦੇ, ਹਾਂ, ਕੁਕੀਜ਼।
ਕੁਕੀਜ਼ ਬਣ ਰਹੇ ਹੈ, ਕੁਕੀਜ਼ ਬਣ ਰਹੇ ਹੈ ਹਰ ਤਰੀਕੇ ਦੇ, ਕਿਉਂਕਿ ਕੀ ਹੈ ਕਿ ਇੱਕ ਹੈਲਦੀ ਲਾਈਫ ਸਟਾਈਲ ਨੂੰ ਜੀਣ ਵਾਸਤੇ ਸਾਨੂੰ ਬੇਕਰੀ ਪ੍ਰੋਡਕਟਸ ਵੀ ਬਹੁਤ ਵੱਡਾ ਜਿਹੜਾ ਇੱਕ ਨੁਕਸਾਨ ਦੇ ਰਹੇ ਹੈ। ਠੀਕ ਹੈ,
ਹਾਂਜੀ, ਹਾਂ।
ਫਿਰ ਇਹਨਾਂ ਨੂੰ ਮਿਕਸ ਕਰ ਲਿਆ ਜਾਂਦਾ ਜੀ, ਮਿਕਸ ਕਰਕੇ ਬਣਾਉਣ ਕਰ।
ਨਹੀਂ ਸਰ, ਇਹਨਾਂ ਨੂੰ ਤੁਸੀਂ ਅਲੱਗ-ਅਲੱਗ ਖਾਓ ਤਾਂ ਜ਼ਿਆਦਾ ਬੈਨੀਫੀਸ਼ੀਅਲ ਹੈਗੇ ਆ।
ਅੱਛਾ, ਕਿਸੇ ਦਿਨ ਉਹ ਖਾ ਲਓ,
ਹਾਂਜੀ,
ਹੂੰ
ਜਿਵੇਂ ਦਲੀਏ ਬਣਾਉਣਾ, ਦਲੀਆ ਸਾਰਿਆਂ ਦਾ ਦਲੀਆ ਬਣਦਾ।
ਬਿਲਕੁਲ ਬਿਲਕੁਲ ਬਿਲਕੁਲ, ਸਾਰਿਆਂ ਦਾ ਦਲੀਆ, ਸਾਰਿਆਂ ਦਾ ਟੇਸਟ ਵੈਰੀ ਗੁੱਡ ਹੈਗਾ। ਕੋਈ ਇੱਦਾਂ ਨਹੀਂ ਕੋਈ ਖੱਟਾ ਹੈ ਜਾਂ ਕੋਈ ਨਮਕੀਨ ਹੈ, ਕੁਛ ਨਹੀਂ।
ਹੂੰ ਹੂੰ ਹੂੰ
ਤੁਸੀਂ ਕਿਸੇ ਦਾ ਵੀ ਮਿੱਠੇ ਮਿੱਠੇ ਢੰਗ ਨਾਲ ਵੀ ਬਣਾ ਸਕਦੇ ਹੋ, ਠੀਕ ਹੈ, ਨਮਕੀਨ ਢੰਗ ਨਾਲ ਵੀ ਬਣਾ ਸਕਦੇ ਹੋ।
ਨਮਕੀਨ ਵੀ।
ਇਹਨੂੰ ਐਜ਼ ਤੁਸੀਂ ਸਟਫ ਰਾਈਸ ਦੀ ਤਰ੍ਹਾਂ ਬਣਾ ਸਕਦੇ ਹੋ। ਠੀਕ ਹੈ ਜੀ, ਫਿਰ ਬਿਰਿਆਨੀ, ਇਹਦਾ ਡੋਸਾ ਬਣਦਾ, ਠੀਕ ਹੈ, ਇਹਦੀ ਇਡਲੀ ਬਣਦੀ ਹੈ।
ਅੱਛਾ ਜੀ। ਓਕੇ। ਹੂੰ।
ਮੈਂ ਖੁਦ ਪਰਸਨਲੀ ਇਹ ਚੀਜ਼ਾਂ ਜਿਹੜੀਆਂ ਕੁੱਕ ਕਰ ਚੁੱਕੀ ਹਾਂ।
ਅੱਛਾ।
ਇਹਦਾ ਫਰਕ ਸਿਰਫ ਇੰਨਾ ਆ ਕਿ ਵੀ ਇਹ ਪੋਲਿਸ਼ ਨਹੀਂ ਹੈਗਾ, ਇਹ ਓਰੀਜਨਲ।
ਇਹ ਪਾਲਿਸ਼ ਨਹੀਂ ਹੈ, ਓਰੀਜਨਲ ਫਾਰਮ ਹੈ।
ਹੂੰ
ਔਰ ਸੈਕਿੰਡ ਇਹਦੇ ਵਿੱਚ ਆਉਂਦਾ ਕਿ ਜਿਵੇਂ ਆਪਾਂ ਗੱਲ ਕਰੀਏ ਕਿ ਜਵਾਰ, ਬਾਜਰਾ, ਰਾਗੀ, ਤੇ ਅਸੀਂ ਕਹਿੰਦੇ ਆ ਕਿ ਫਿਰ ਉਹ ਵੀ ਤਾਂ ਹੈ, ਉਹ ਕਿਉਂ ਨਾ ਅਸੀਂ ਖਾਈਏ, ਤਾਂ ਉਹਦੇ ਨਾਲ ਕੀ ਸਾਨੂੰ ਮਤਲਬ ਉਹਦੇ ਨਾਲ ਫਰਕ ਨਹੀਂ ਪਊਗਾ?
ਹੂੰ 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 ਹਾਂਜੀ।
ਮੇਰੇ ਕੋਲ ਬਹੁਤ ਸਾਰੇ ਕੁਐਸਚਨ ਆਉਂਦੇ ਆ ਕਿ ਸਾਡੇ ਘਰ ਦੇ ਵਿੱਚ ਜਵਾਰ ਹੈ, ਬਾਜਰਾ ਹੈ, ਸਾਡੇ ਕੋਲ ਰਾਗੀ ਹੈ, ਠੀਕ ਹੈ ਜੀ, ਤਾਂ ਫਿਰ ਉਹ ਇਹ ਕਿਉਂ ਖਾਈਏ?
ਹਾਂ, ਜਵਾਰ ਦੀ ਕਾਫੀ ਗੱਲ ਹੁੰਦੀ ਆ, ਹਾਂ। ਹੂੰ ਹੂੰ ਹੂੰ
ਉਹ ਵੀ ਤਾਂ ਹੈ ਨਾ, ਉਹਨੂੰ ਤੁਸੀਂ ਕਿਉਂ ਨਹੀਂ ਵਿੱਚ ਕਰਦੇ, ਲੇਕਿਨ ਉਹ ਆਉਂਦੇ ਸਾਡੇ ਨਿਊਟਰਲ ਮਿਲਟਸ ਦੇ ਵਿੱਚ।
ਓਕੇ, ਨਿਊਟਰਲ ਨੇ ਉਹ।
ਨਿਊਟਰਲ, ਨਿਊਟਰਲ ਮੀਨਸ ਨਿਊਟਰਲ ਕਿ ਤੁਸੀਂ ਚਾਹੇ ਹੈਲਦੀ ਹੋ, ਚਾਹੇ ਅਨਹੈਲਦੀ ਹੋ, ਹੈਲਦੀ ਨੂੰ ਹੈਲਦੀ ਰੱਖੇਗਾ, ਬਟ ਇੰਨੀ ਉਹ 'ਚ ਸ਼ਮਤਾ ਨਹੀਂ ਕਿ ਉਹ ਅਨਹੈਲਦੀ ਨੂੰ ਹੈਲਦੀ ਕਰ ਦੇਵੇ।
ਹਾਂ, ਨਾ ਪਲੱਸ ਨਾ ਮਾਈਨਸ।
ਅੱਛਾ।
ਹਾਂ, ਉਹ ਇੱਕ ਨਾਰਮਲ ਲਾਈਫ ਸਟਾਈਲ That for example ਸਾਨੂੰ ਇਸ ਟਾਈਮ ਕੁਝ ਪ੍ਰੋਬਲਮ ਨਹੀਂ ਹੈਗੀ, ਚਲੋ ਅਸੀਂ ਕਹਿੰਦੇ ਆ ਰੱਬ ਸਭ ਨੂੰ ਹੈਲਦੀ ਰੱਖੇ, ਕਿਸੇ ਨੂੰ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ, ਅਗਰ ਮੈਂ ਇਸ ਟਾਈਮ ਜਵਾਰ ਦੀ ਰੋਟੀ ਖਾਵਾਂ ਤਾਂ I am fit and fine, ਮੈਨੂੰ ਕੋਈ ਦਿੱਕਤ ਨਹੀਂ ਆਏਗੀ, ਜਸਟ ਫॉर ਗੁੱਡ ਲਾਈਫ ਸਟਾਈਲ।
ਠੀਕ ਹੈ। Change ਲਈ ਖਾ ਲਓ, otherwise ਉਹਦਾ ਕੋਈ ਫਾਇਦਾ ਨੁਕਸਾਨ
ਔਰ ਇਹਨਾਂ ਨੂੰ ਆਪਾਂ ਪੋਜ਼ਿਟਿਵ ਮਿਲਟਸ ਚ ਗਿਣਦੇ ਆ।
ਅੱਛਾ।
ਤਿੰਨ ਕੈਟਾਗਰੀਜ਼ ਹੈ, ਪੋਜ਼ਿਟਿਵ ਮਿਲਟਸ, ਫਿਰ ਆ ਜਾਂਦੇ ਨਿਊਟਰਲ, ਫਿਰ ਆ ਜਾਂਦੇ ਨੈਗੇਟਿਵ।
ਨੈਗੇਟਿਵ ਕਿਹੜੇ ਨੇ?
ਇਹੀ ਸਭ ਤੋਂ ਵੱਡੀ ਦਿੱਕਤ ਹੈ ਐਕਚੁਅਲੀ। ਨੈਗੇਟਿਵ ਆ ਜਾਂਦੇ ਆ ਸਾਡੇ ਕਣਕ,
ਜਿਹੜੀ ਰੋਜ਼ ਖਾਂਦੇ ਆ,
ਜਿਹੜੀ ਆਪਾਂ ਬਚਪਨ ਤੋਂ ਲੈ ਕੇ ਹੁਣ ਤੱਕ ਜਿਹੜੇ ਆਪਣੇ ਆਪ ਨੂੰ ਯੂਜ਼ ਟੂ ਕੀਤਾ ਹੋਇਆ, ਉਹ ਤੋਂ ਬਿਨਾਂ ਸਾਨੂੰ ਇਦਾਂ ਲੱਗਦਾ ਹੈ ਕਿ ਖਾਧਾ ਹੀ ਨਹੀਂ ਕੁਛ।
ਰਹਿ ਨਹੀਂ ਸਕਦੇ, ਸਹੀ ਗੱਲ ਆ, ਹਾਂ।
ਮਤਲਬ ਤੁਸੀਂ ਇਹ ਕਹੋਗੇ ਕਿ ਮੈਂ ਤੁਹਾਨੂੰ ਇਹਦੀ ਰੋਟੀ
ਸੁਣਨ ਵਾਲਿਆਂ ਨੂੰ ਕਹੋ ਕਿ ਧਿਆਨ ਨਾਲ ਸੁਣੋ।
ਹਾਂ, ਕਿਉਂਕਿ ਪਹਿਲਾਂ ਹੁਣ ਨੈਗੇਟਿਵ ਤੋਂ ਨਿਊਟਰਲ ਵੱਲ ਜਾਈਏ, ਫਿਰ ਨਿਊਟਰਲ ਤੋਂ ਪੋਜ਼ਿਟਿਵ ਵੱਲ ਆਉਣੇ।
ਪੋਜ਼ਿਟਿਵ, ਬਿਲਕੁਲ, ਕਿਉਂਕਿ ਨੈਗੇਟਿਵ ਐਕਚੁਅਲੀ ਕੀ ਹੈ ਕਿ ਮੈਂ ਸਭ ਨੂੰ ਇਹੀ ਜਾਣਕਾਰੀ ਦਿੰਨੀ ਆ ਕਿ ਤੁਸੀਂ ਬਚਪਨ ਤੋਂ ਬੱਚਿਆਂ ਨੂੰ ਇਹਦੀ ਅਵੇਅਰਨੈਸ ਜ਼ਰੂਰ ਦਿਓ। ਅਸੀਂ ਬੱਚਿਆਂ ਨੂੰ ਖਵਾਉਂਦੇ ਹੀ ਕਣਕ ਦੀ ਰੋਟੀ ਆ ਤੇ ਉਹਦਾ ਟੇਸਟ
ਅਸਲ 'ਚ ਚੇਤਨਾ, ਇਹ ਬੱਚਿਆਂ ਨੂੰ ਨਹੀਂ, ਸਾਨੂੰ ਲੇਡੀਜ਼ ਨੂੰ ਇਹਦੀ ਅਵੇਅਰਨੈਸ ਹੋਣੀ ਜ਼ਰੂਰੀ ਹੈ, ਕਿਉਂਕਿ ਰਸੋਈ ਤਾਂ ਸਾਡੇ ਕੋਲ ਆ, ਕੁਕਿੰਗ ਅਸੀਂ ਕਰਨੀ
ਖਾਲੀ ਕਣਕ ਨਹੀਂ, ਹੁਣ ਤਾਂ ਅੱਗੇ ਵਧ ਗਿਆ, ਮੈਦਾ ਆ ਗਿਆ।
ਮੈਂ ਉਹੀ ਕਹਿ ਰਹੀ ਕਿ ਬੱਚਿਆਂ ਨੂੰ ਯੂਜ਼ ਟੂ ਤਾਂ ਅਸੀਂ ਕਰਵਾਉਣਾ ਨਾ, ਸਾਡੇ ਕੋਲ ਉਹਨਾਂ ਨੇ ਫਸਟ ਸਕੂਲ ਸਾਡਾ ਅਸੀਂ ਆ, ਠੀਕ ਹੈ ਜੀ, ਜਿੱਦਾਂ ਜਿਵੇਂ ਕਿ ਅਸੀਂ ਪੜ੍ਹਦੇ ਹਾਂ।
ਆ। ਅਸੀਂ ਕਰਾਉਣਾ।
ਇੱਕ ਵਾਰੀ ਦੁਬਾਰਾ ਦੇਖੋ, ਮੇਰੀ 52 ਸਾਲ ਦੀ ਉਮਰ ਹੋ ਗਈ। ਤੇ ਮੈਂ ਇਹਨਾਂ ਨੂੰ ਮਾੜਾ ਮੋਟਾ ਸੁਣਿਆ। ਹੁਣ ਮੈਂ ਪਹਿਲਾਂ ਤਾਂ ਆਪਣੇ ਆਪ ਤੇ ਉਂਗਲੀ ਧਰਦਾ ਕਿ ਮੈਨੂੰ ਨਹੀਂ ਪਤਾ।
ਨਹੀਂ ਪਤਾ ਹੈ।
ਹਨਾ, ਤੇ ਮੈਂ ਆਪਣੇ ਬੱਚਿਆਂ ਨੂੰ ਕਿਵੇਂ ਦੱਸੂਗਾ ਜੇ ਮੈਨੂੰ ਇਹ ਨਹੀਂ ਪਤਾ? ਇਹ ਹੈਗਾ ਕੋਦਰਾ।
ਕੋਦਰਾ।
ਤੇ ਇਹਨੂੰ ਕਹਿੰਦੇ ਨੇ ਕੁਟਕੀ।
ਕੁਟਕੀ ਜੀ।
ਕੰਗਣੀ।
ਤੇ ਇਹ ਕੰਗਣੀ ਹੈ।
ਕੰਗਣੀ ਜੀ।
ਹਰੀ ਕੰਗਣੀ।
ਹਰੀ ਕੰਗਣੀ ਹੈ ਤੇ ਸਵਾਂਗ ਹੈ।
ਸਵਾਂਗ ਹੈ।
ਮੈਂ ਵੀ ਆਪਣੇ ਨੂੰ ਕਈ ਨੰਬਰ ਦਾ ਨਾ ਜੀ, ਫਿਰ ਮੈਂ ਯਾਦ ਕਰ ਲਿਆ ਇਹਦਾ ਮਤਲਬ ਸੁਣ ਕੇ, ਹੈਂ।
ਬਿਲਕੁਲ, 100%।
ਤੇ ਅੱਗੇ ਦੱਸਿਓ ਜੀ ਮਾੜਾ ਜਿਹਾ ਵੀ ਇਹ ਸ਼ਹਿਦ ਬਾਰੇ ਵੀ ਤੁਸੀਂ ਦੱਸ ਰਹੇ ਸੀ, ਸ਼ਹਿਦ ਦਾ ਕੀ ਫਰਕ ਹੈ ਇਹਦਾ?
ਸ਼ਾਇਦ ਸਰ, ਇਹ ਸਭ ਤੋਂ ਪਹਿਲਾਂ ਤਾਂ ਇਹਦੀ ਵੱਡੀ ਕੁਆਲਿਟੀ ਕੀ ਹੈ ਕਿ ਰਾਅ ਹਨੀ ਹੈ, ਇਹ ਬਿਲਕੁਲ ਰਾਅ।
ਇਹ ਆਮ ਜਿਹੜਾ ਮਾਰਕੀਟ 'ਚ ਹਨੀ ਮਿਲਦਾ, ਉਹ ਉਹਨੂੰ ਕੁਝ ਕਰਦੇ ਨੇ ਉਹਨੂੰ?
ਕੱਚਾ। ਰਿਫਾਈਨਡ ਹੁੰਦਾ। ਠੀਕ ਹੈ ਜੀ, ਰਿਫਾਈਨਡ ਹੁੰਦਾ,
ਤਾਂ ਹੀ ਜ਼ਿਆਦਾ ਕਲੀਅਰ ਹੁੰਦਾ ਉਹ, ਇੰਨਾ ਕਲੀਅਰ ਨਹੀਂ ਦੇਖਣ।
ਕ੍ਰਿਸਟਲ ਕਲੀਅਰ ਆਉਂਦਾ ਨਾ, ਬਿਲਕੁਲ ਹੀ ਜਿਹਨੂੰ ਆਪਾਂ ਜੀ। ਔਰ ਸੈਕਿੰਡ ਇਹਦੇ ਵਿੱਚ ਸਭ ਤੋਂ ਵੱਡੀ ਕੁਆਲਿਟੀ ਹੈ ਕਿ ਅਗਰ ਰਾਅ ਹਨੀ ਹੈ, ਪਿਓਰ ਹਨੀ ਹੈ, ਤੇ ਉਹ ਜੰਮੂਗਾ ਨਹੀਂ।
ਠੀਕ ਹੈ।
ਹੁਣ ਇਸ ਟਾਈਮ ਅਗਰ ਆਪਾਂ ਗੱਲ ਕਰੀਏ ਤਾਂ ਵਿੰਟਰ ਸੀਜ਼ਨ ਹੀ ਚੱਲ ਰਿਹਾ ਫਿਲਹਾਲ, ਤੇ ਤੁਸੀਂ ਇਹ ਦੇਖ ਸਕਦੇ ਹੋ ਕਿ ਬਿਲਕੁਲ ਲਿਕੁਇਡ ਹੈ।
ਹਾਂ, ਲਿਕੁਇਡ ਪੂਰਾ।
ਠੀਕ ਹੈ, ਪੂਰਾ ਪੂਰਾ, ਠੀਕ ਹੈ।
ਪੂਰਾ ਗਾੜਾ
ਔਰ ਇਹ ਥੋੜਾ ਡਾਰਕ ਦੇ ਵਿੱਚ ਹੈ, ਠੀਕ ਹੈ ਜੀ।
ਤੇ ਤੁਸੀਂ ਗੁੜ ਲੈ ਕੇ ਆਏ ਹੋ, ਇੱਕ ਸ਼ੱਕਰ ਹੈ, ਹਲਦੀ ਹੈ।
ਜੀ।
ਇਹ ਦਾ ਆਰਗੈਨਿਕ ਹੈ?
ਜੀ, ਇਹਨੂੰ ਆਪਾਂ ਆਰਗੈਨਿਕ ਨਹੀਂ ਕਹਿ ਸਕਦੇ, ਇਹਨੂੰ ਆਪਾਂ ਇੱਦਾਂ ਕਹਿੰਦੇ ਆ ਕਿ ਦੇਸੀ।
ਦੇਸੀ ਹੈ।
ਦੇਸੀ ਕੀ ਹੈ ਕਿ ਇਹਦੇ ਵਿੱਚ ਦੇਸੀ ਦਾ ਮਤਲਬ ਹੁੰਦਾ ਹੈ ਕਿ ਇੱਦਾਂ ਦੀ ਚੀਜ਼ ਜਿਹੜੀ ਕਿ ਸਾਨੂੰ ਫਾਇਦਾ ਕਰਦੀ ਹੈ। ਠੀਕ ਹੈ, ਕੁਝ ਚੀਜ਼ਾਂ ਨੈਚੁਰੋਪੈਥੀ 'ਚ ਇੱਦਾਂ ਦੀਆਂ ਕਿ ਤੁਹਾਨੂੰ ਅਗਰ ਇਹ ਲੱਗ ਰਿਹਾ ਕਿ ਮੈਨੂੰ ਇਹਦੇ ਖਾਣ ਨਾਲ ਕੋਈ ਫਾਇਦਾ ਨਹੀਂ ਹੋਇਆ, ਮੈਂ ਇੱਕ ਪੁਆਇੰਟ ਇਹ ਵੀ ਲੈ ਕੇ ਚੱਲਦੀ ਹਾਂ।
ਠੀਕ ਹੈ, ਹਾਂ। ਹੂੰ ਹੂੰ
ਫੋਰ ਐਗਜ਼ਾਮਪਲ, ਤੁਸੀਂ ਉਹ ਕਹਿ ਰਹੇ ਹੋ ਮੈਂ ਕੋਦਰਾ ਖਾ ਰਿਹਾ, ਮੈਨੂੰ ਮਹੀਨਾ ਹੋ ਗਿਆ, ਮੈਨੂੰ ਹਾਲੇ ਤੱਕ ਕੁਝ ਲੱਗ ਨਹੀਂ ਰਿਹਾ, ਠੀਕ ਹੈ, ਉੱਦਾਂ ਹਲਕਾ ਫੁਲਕਾ ਫੀਲ ਹੋ ਰਿਹਾ, ਤੇ ਇਹ ਚੀਜ਼ ਨੇ ਅਗਰ ਤੁਹਾਨੂੰ ਇੱਕ ਪੁਆਇੰਟ ਵੀ ਅਸਰ ਕੀਤਾ, ਬਟ ਉਹਨੇ 100% ਕੋਈ ਨੁਕਸਾਨ ਨਹੀਂ ਕੀਤਾ।
ਹੂੰ ਹਾਂਜੀ, ਨੁਕਸਾਨ ਨਹੀਂ।
ਠੀਕ ਹੈ, ਇਹ ਬਹੁਤ ਵੱਡਾ ਪੁਆਇੰਟ ਹੈ ਇਹਦੇ ਵਿੱਚ।
ਹਾਂ।
ਦੂਜਾ ਆਪਾਂ ਆ ਜਾਂਦੇ ਆ ਕਿ ਜਿਹੜੀ ਚੀਜ਼ ਜਿੰਨੀ ਫਾਸਟ ਸਾਨੂੰ ਰਿਲੀਫ ਦਿੰਦੀ ਹੈ, ਉਨੀ ਜ਼ਿਆਦਾ ਖਤਰਨਾਕ ਹੈ।
ਹੂੰ ਹੂੰ
ਠੀਕ ਹੈ, ਹੁਣ ਮੈਂ ਇੱਥੇ ਕੋਈ ਵੀ ਕਿਸੇ ਨਾਮ ਨਹੀਂ ਲੈਣਾ ਚਾਹੂੰਗੀ ਕਿ ਕੋਈ ਟੈਬਲੇਟ ਹੈ ਜਾਂ ਕੋਈ ਪਾਊਡਰ ਹੈ, ਵਟਐਵਰ, ਬਟ ਸਾਨੂੰ ਇੰਨਾ ਪਤਾ ਕਿ ਕਿਹੜੀ ਚੀਜ਼ ਸਾਨੂੰ ਕਿਸੇ ਵੀ ਚੀਜ਼ ਤੋਂ ਫਾਸਟ ਰਿਲੀਫ ਦਿੰਦੀ ਹੈ, ਉਹ ਉਨੀ ਡੇਂਜਰਸ ਹੈ ਫॉर ਆਵਰ ਬਾਡੀ।
ਹਾਂ, ਰਿਲੀਫ, ਹਾਂ।
ਠੀਕ ਹੈ।
ਠੀਕ ਹੈ ਜੀ, ਉਹ ਸਾਡੇ ਲੀਵਰ, ਸਾਡੇ ਕਿਡਨੀਜ਼।
ਹੂੰ ਤਾਂ ਹੀ ਤਾਂ ਚੇਤਨਾ ਕਹਿੰਦੇ ਆ, ਜਿਵੇਂ ਈਵਨ ਦਾਲ ਸਬਜ਼ੀ ਵੀ ਸਲੋ ਪ੍ਰੋਸੈਸ ਤੇ ਹੋਵੇ, ਅਸੀਂ ਲੱਸੀ ਬਣਾਉਨੇ ਆ ਉਰੇ, ਜਿੰਨੀ ਸਲੋ ਬਣਦੀ ਆ ਓਨੀ
ਫਿਰ ਅਸੀਂ ਕੀ ਕਹਿੰਦੇ ਆ ਕਿ ਪਤਾ ਨਹੀਂ। ਜੀ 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 ਜੀ,
ਤੌੜੀ ਦੀ ਦਾਲ।
ਤੌੜੀ ਦੀ ਦਾਲ ਓਨੀ ਉਹ ਜ਼ਿਆਦਾ ਫਾਇਦੇਮੰਦ ਆ।
ਬਿਲਕੁਲ, ਉਹ ਔਸ਼ਧੀ ਹੈ।
ਹਾਂ, ਔਸ਼ਧੀ ਆ।
ਠੀਕ ਹੈ ਜੀ,
ਹਾਂ,
ਤੇ ਸ਼ੱਕਰ ਵੀ ਉਸੇ ਕੈਟਾਗਰੀ 'ਚ ਹੈ ਤੇ ਹਲਦੀ ਵੀ।
ਸ਼ੱਕਰ ਵੀ ਸੇਮ ਸੇਮ, ਔਰ ਹਲਦੀ ਵੀ ਦੇਸੀ। ਅਸੀਂ ਤਾਂ ਕੋਸ਼ਿਸ਼ ਕਰੀਦੀ ਹੈ
ਦੇਸੀ।
ਦੇਸੀ ਨੂੰ ਮਾੜਾ ਜਿਹਾ ਸਮਝਾਇਓ ਵੀ ਦੇਸੀ ਕਿਵੇਂ?
ਵੀ ਦੇਖੋ ਸਰ, ਇਹਦੇ ਵਿੱਚ ਇੱਦਾਂ ਇੱਕ ਆਉਂਦੀ ਆਪਣੀ ਬਿਲਕੁਲ ਹੀ ਕੱਚੀ ਹਲਦੀ, ਠੀਕ ਹੈ,
ਹਾਂਜੀ, ਹਾਂ
ਹਾਂ।
ਅਸੀਂ ਘਰਾਂ 'ਚ ਵੀ ਵਰਤੀ ਹੁੰਦੀ ਆ, ਅਸੀਂ ਕਹਿੰਦੇ ਇਹਦਾ ਬਹੁਤ ਫਾਇਦਾ ਆ।
ਹਾਂ।
ਫਿਰ ਦੂਸਰਾ ਆ ਜਾਂਦਾ ਉਹਦੇ ਵਿੱਚ, ਹੁਣ ਅੱਜ ਕੱਲ੍ਹ ਬੜੀ ਫੇਮਸ ਹੋ ਗਈ ਹੈ ਇੱਕ ਅੰਬਾ ਹਲਦੀ ਲੈ ਕੇ ਚੱਲਣ ਲੱਗ ਗਏ ਹੈ ਜੀ, ਉਹ ਉੱਧਰੋਂ ਆਉਂਦੀ, ਹਿਮਾਚਲ ਤੋਂ ਆਉਂਦੀ ਹੈ, ਕੋਈ ਕਹਿੰਦਾ ਕਿਤੋਂ ਆਉਂਦੀ ਹੈ, ਤੇ ਆਪਾਂ ਇੱਕ ਵਰਾਇਟੀਜ਼ 'ਚ ਚਲੇ ਗਏ, ਸਾਨੂੰ ਸਮਝ ਹੀ ਨਹੀਂ ਆ ਰਹੀ ਕੱਚੀ ਹਲਦੀ ਖਾਈਏ, ਅੰਬਾ ਹਲਦੀ ਖਾਈਏ, ਸਿੰਪਲ ਹਲਦੀ ਖਾਈਏ ਜਾਂ ਕੀ ਕੀ ਕਰੀਏ, ਕਨਫਿਊਜ਼ ਹੈ ਨਾ।
ਅੰਬ ਹਲਦੀ, ਹਾਂਜੀ, ਹਾਂ। ਹੂੰ ਹੂੰ ਬਿਲਕੁਲ ਚਲੇ ਗਏ। ਹਾਂ, ਕਨਫਿਊਜ਼ ਜੇ ਹੋ ਗਏ।
ਜਿੱਦਾਂ ਮੈਂ ਤੁਹਾਨੂੰ ਗੱਲ ਕੀਤੀ ਰਿਫਾਈਨਡ, ਉਹ ਆ ਜਾਂਦੀ ਹੈ ਰਿਫਾਈਨਡ। ਠੀਕ ਹੈ ਜੀ, ਮੈਂ ਇਹ ਨਹੀਂ ਕਹਿ ਰਹੀ ਕਿ ਜਿਹੜੇ ਮੈਂ ਨਾਮ ਲਏ ਉਹਨਾਂ 'ਚ ਰਿਫਾਈਨਡ ਹੈ, ਬਟ ਮੈਂ ਤੁਹਾਨੂੰ ਉੱਦਾਂ ਦੱਸ ਰਹੀ ਕਿ ਜਿਹੜੀ ਆਪਾਂ ਇੱਕ ਨਾਰਮਲ ਮਾਰਕੀਟ 'ਚੋਂ ਹਲਦੀ ਲੈ ਕੇ ਆ ਰਹੇ ਹਾਂ, ਸਾਨੂੰ ਨਹੀਂ ਪਤਾ ਉਹਨਾਂ ਨੇ ਕਿੱਥੇ ਪੀਸੀ,
ਹੂੰ
ਹੂੰ ਹੂੰ
ਕਿੱਥੋਂ ਆਈ, ਕਿੰਨੀ ਉਹਦੀ ਮਿਆਦ ਸੀ, ਕਿਹੜੇ ਟਾਈਮ 'ਤੇ ਉਹਨਾਂ ਨੇ ਕੱਚੀ ਉੱਥੋਂ ਚੱਕ ਕੇ ਲਿਆਂਦੀ ਸੀਗੀ।
ਹੂੰ
ਠੀਕ ਹੈ, ਅਸੀਂ ਕੋਸ਼ਿਸ਼ ਕਰੀਦੀ ਸਭ ਨੂੰ ਇਹ ਕਹੀਦਾ ਤੁਸੀਂ ਘਰ 'ਚ ਬੀਜ ਲਓ ਜੇ ਤੁਸੀਂ ਬੀਜ ਸਕਦੇ ਆ, ਠੀਕ ਹੈ, ਨਹੀਂ ਬੀਜ ਸਕਦੇ ਕੋਸ਼ਿਸ਼ ਕਰੋ ਕਿ ਓਰੀਜਨਲ ਫੋਰਮ ਮਿਲੇ।
ਹਾਂਜੀ, ਬੀਜ ਸਕਦੇ ਹਾਂ, ਹਾਂ।
ਸਭ ਤੋਂ ਵੱਡੀ ਹੁਣ ਅਸੀਂ ਕੀ ਸਾਡਾ ਮੋਟਿਵ ਕੀ ਹੈ ਇਹਦੇ ਨਾਲ ਜੁੜਨ ਦਾ, ਕਿ ਅਸੀਂ ਇਹ ਚਾਹੁੰਦੇ ਹਾਂ ਕਿ ਜੋ ਚੀਜ਼ ਅਸੀਂ ਖਾਂਦੇ ਹਾਂ, ਫੋਰ ਐਗਜ਼ਾਮਪਲ ਸਾਨੂੰ ਕੋਈ ਚੀਜ਼ ਬਹੁਤ ਬੈਟਰ ਕਿਤੋਂ ਮਿਲੀ,
ਹੂੰ ਹੂੰ ਹਾਂ
ਹੂੰ
ਹਾਂ
ਤੁਸੀਂ ਜਾਂ ਤੁਹਾਨੂੰ ਕੋਈ ਬੈਟਰ ਮਿਲੀ, ਤੁਹਾਨੂੰ ਜੰਮੂ ਵੀ ਜਾਣਾ ਪਵੇ, ਤੁਸੀਂ ਕਹੋਗੇ ਮੈਂ ਜਾਊਂਗਾ ਉੱਥੇ ਉਹ ਚੀਜ਼ ਮਿਲ ਰਹੀ ਹੈ, ਇੱਥੇ ਓਰੀਜਨਲ ਨਹੀਂ ਹੈ।
ਹਾਂ, ਬਿਲਕੁਲ, ਹਾਂਜੀ, ਹਾਂ
ਠੀਕ ਹੈ, ਤੇ ਅਗਰ ਅਸੀਂ ਕਹਿੰਦੇ ਕਿ ਅਸੀਂ ਉਹ ਚੀਜ਼ ਖਾਧੀ ਔਰ ਸਾਨੂੰ ਬੈਨੀਫਿਟ ਹੋਇਆ, ਤੇ ਦੂਜੇ ਨੂੰ ਅਸੀਂ ਕਿਉਂ ਨਹੀਂ ਉਹ ਚੀਜ਼ ਦੇਵਾਂਗੇ,
ਹਾਂ, ਉਹ ਦੱਸੀਏ ਹਨਾ, ਸ਼ੇਅਰ ਕਰੀਏ ਇਨਫੋਰਮੇਸ਼ਨ ਤੇ ਪ੍ਰੋਵਾਈਡ ਕਰੀਏ।
ਰਾਈਟ? ਹਾਂ, ਹੁਣ ਅਗਰ ਸਾਨੂੰ ਇਹ ਚੀਜ਼ ਨੇਚਰ ਨੇ ਇੰਨਾ ਵੱਡਾ ਤੋਹਫਾ ਦਿੱਤਾ ਕਿ ਤੁਸੀਂ ਨੈਚੁਰਲ ਚੀਜ਼ਾਂ ਖਾਓ, ਔਰ ਮੈਂ ਆਪਣੀ ਇੱਕ ਛੋਟੀ ਜਿਹੀ ਸਟੋਰੀ ਇਹਦੇ ਜ਼ਰੂਰ ਸ਼ੇਅਰ ਕਰਨਾ ਚਾਹੂੰਗੀ।
ਹਾਂ ਹਾਂ।
ਕਿ ਬਿਫੋਰ ਇਹਦੇ ਵਿੱਚ ਇਨਵੋਲਵ ਹੋਣ ਤੋਂ ਪਹਿਲਾਂ ਮੈਂ ਡਿਪਟੀ ਮੈਨੇਜਰ ਸੀ ਬੈਂਕ ਦੇ ਵਿੱਚ।
ਹੂੰ ਹੂੰ
ਠੀਕ।
ਬਟ ਉਹੀ ਗੱਲਾਂ ਆ ਜਾਂਦੀਆਂ ਕਿ ਤੁਸੀਂ ਜਦੋਂ ਕਿਤੇ ਕੰਮ ਕਰਦੇ ਹੋ, ਕਾਰਪੋਰੇਟ ਵਰਲਡ 'ਚ ਹੁੰਦੇ ਹੋ, ਤੁਹਾਨੂੰ ਕੋਈ ਖਾਣ ਪੀਣ ਦੀ ਸੁਰਤ ਨਹੀਂ, ਤੁਸੀਂ ਤਾਂ ਆਪਣਾ ਕੰਮ ਕਰਨਾ ਸਾਰਾ ਦਿਨ, ਸਵੇਰ ਤੋਂ ਲੈ ਕੇ ਸ਼ਾਮ ਤੱਕ ਬਸ ਤੁਸੀਂ ਕੰਮ ਕਰ ਰਹੇ ਹੋ।
ਹੂੰ ਹਾਂਜੀ, ਉਹਨਾਂ ਨੂੰ ਪ੍ਰੋਡਕਸ਼ਨ ਚਾਹੀਦੀ ਹੈ, ਕੰਮ ਕਰੋ। ਹਾਂ
ਉਹਦੇ ਵਿੱਚ ਇੱਕ ਲਾਈਫ ਸਟਾਈਲ ਕਿੱਥੇ ਹੈ ਤੁਹਾਡਾ? ਜ਼ੀਰੋ। ਸਾਰਾ ਦਿਨ ਮੈਨੂੰ ਰੋਟੀ ਖਾਣ ਦੀ ਫੁਰਸਤ ਨਹੀਂ ਸੀ। ਸਵੇਰੇ ਅਰਲੀ ਨਿਕਲਣਾ, ਕੋਈ ਬ੍ਰੇਕਫਾਸਟ ਦਾ ਟਾਈਮ ਨਹੀਂ, ਕੋਈ ਲੰਚ ਦਾ। ਈਵਨਿੰਗ 'ਚ ਜਦੋਂ ਭੁੱਖ ਲੱਗਣੀ ਤੇ ਚਾਹ ਦਾ ਇੱਕ ਕੱਪ ਤੇ ਨਾਲ ਜੋ ਪੀਜ਼ਾ, ਬਰਗਰ ਜਾਂ ਸੈਂਡਵਿਚਸ ਉਹ ਆਪਾਂ ਖਾ ਲੈਣੇ।
ਹਾਂ ਹੂੰ ਹਾਂ ਹਾਂ
ਇੱਕ ਸਾਲ ਤੱਕ ਉਹ ਚੱਲਦਾ ਰਿਹਾ।
ਹਾਂ
ਇੱਕ ਸਾਲ ਤੱਕ ਮੇਰੀ ਬਾਡੀ ਨੇ ਮੈਨੂੰ ਸਾਈਨ ਦਿੱਤੇ ਹੋਊਗੇ ਕਿ ਹਾਂ, ਮੈਨੂੰ ਐਸਿਡ ਬਣ ਰਿਹਾ ਹੈ ਜਾਂ ਮੈਨੂੰ ਕੁਛ ਤਕਲੀਫ ਹੋ ਰਹੀ ਹੈ, ਬਟ ਮੈਂ ਉਹਨੂੰ ਇਗਨੋਰ ਕੀਤਾ।
ਹਾਂ
ਇਹ ਬਹੁਤ ਵੱਡਾ ਰੀਜ਼ਨ ਹੈ ਸਾਡਾ ਸਾਰੇ ਹਿਊਮਨਸ ਦਾ ਕਿ ਅਸੀਂ ਇਗਨੋਰ ਕਰਦੇ ਹਾਂ।
ਹਾਂ
ਸਾਨੂੰ ਜੇ ਹਲਕਾ ਜਿਹਾ ਵੀ ਕੋਈ ਰਿਫਲੈਕਸ ਜਿਹਾ ਲੱਗ ਰਿਹਾ ਬਾਡੀ 'ਚ, ਅਸੀਂ ਕਹਿੰਦੇ ਕੋਈ ਗੱਲ ਨਹੀਂ, ਕੁਛ ਖਾ ਲਿਆ ਹੋਊਗਾ, ਫੇਰ ਕੀ ਹੋ ਗਿਆ।
ਹੂੰ ਹੂੰ
ਆਪਾਂ ਉਹਨੂੰ ਸੀਰੀਅਸ ਨਹੀਂ ਲੈਂਦੇ। ਅੱਜ ਕੱਲ੍ਹ ਦੇ ਸਮੇਂ 'ਚ ਇਹ ਬਹੁਤ ਜ਼ਰੂਰੀ ਹੈ ਸੀਰੀਅਸ ਲੈਣਾ।
ਹਾਂ।
ਔਰ ਉਹ ਇੱਕ ਸਾਲ ਤੱਕ ਇਹ ਚੀਜ਼ ਚੱਲਦੀ ਰਹੀ। ਆਫਟਰ that ਉਹਨੇ ਇੰਨਾ ਜ਼ਿਆਦਾ ਮੈਨੂੰ, ਮਤਲਬ ਤੁਸੀਂ ਸਮਝ ਲਓ ਕਿ ਇੱਕ ਤਰੀਕੇ ਦੀ ਮੈਂ ਮਰਨ ਦੀ ਹਾਲਤ 'ਚ ਹੀ ਪਹੁੰਚ ਗਈ ਸੀ। ਠੀਕ ਹੈ, ਮੈਨੂੰ ਇਹ ਲੱਗਾ ਕਿ ਨਹੀਂ, ਹੁਣ ਮੈਂ ਫਿਨਿਸ਼ ਹਾਂ, ਕਿਉਂਕਿ ਮੈਨੂੰ ਆਪਣਾ ਸਾਹ ਤੱਕ ਵੀ ਫੀਲ ਨਹੀਂ ਸੀ ਹੋ ਰਿਹਾ।
ਅੱਛਾ ਜੀ। ਹੂੰ ਓਹੋ।
ਮੇਰੇ ਫੈਟ ਆ ਗਈ, ਮੈਂ 80 kg weight 'ਚ ਸੀਗੀ।
ਅੱਛਾ।
ਅੱਜ ਤੋਂ 7 ਸਾਲ ਪਹਿਲਾਂ ਜਾਂ 6 ਸਾਲ ਪਹਿਲਾਂ ਆਪਾਂ ਗੱਲ ਕਰੀਏ, 2018-19 'ਚ ਮੈਂ ਬਿਲਕੁਲ 80 kg ਦੇ ਕਰੀਬ ਚਲੀ ਗਈ ਸੀਗੀ।
ਹੂੰ ਹੂੰ ਅੱਛਾ। ਹਾਂ।
ਮੈਨੂੰ ਥਾਇਰਾਇਡ, BP, ਲੀਵਰ ਫੈਟੀ, ਫਿਰ ਕਿਡਨੀਜ਼ ਤੇ ਪ੍ਰੋਬਲਮ, ਫਿਰ ਲੱਤਾਂ ਦਾ ਮਤਲਬ ਸਾਹ ਚੜ੍ਹਨਾ, ਤੁਰਨ 'ਚ ਇੱਦਾਂ ਲੱਗਣਾ ਕਿ ਨਹੀਂ, ਜਾਂ ਫਿਰ ਕਿਉਂਕਿ ਸਾਲ ਭਰ ਰੋਟੀ ਤਾਂ ਮੈਂ ਖਾਧੀ ਨਹੀਂ, ਕੋਈ ਫਰੂਟ ਨਹੀਂ ਖਾਧਾ, ਕੋਈ ਨੈਚੁਰਲ ਚੀਜ਼ ਵੱਲ ਦੇਖਿਆ ਹੀ ਨਹੀਂ।
ਓ। ਹਾਂ ਹਾਂ ਹਾਂ, ਕਿਉਂਕਿ ਖਾਣਾ ਪੀਣਾ ਵਧੀਆ ਨਹੀਂ ਤੇ ਹਾਂ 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 ਹਾਂ।
ਕੀ ਪੀਤਾ? ਕਫੀਨ ਯਾਨੀ ਚਾਹ, ਕੌਫੀ ਜਾਂ ਫਿਰ ਤੁਸੀਂ ਬਾਹਰਲੀਆਂ ਚੀਜ਼ਾਂ।
ਚਾਹ। ਹਾਂ।
ਠੀਕ ਹੈ, ਹੁਣ ਭੁੱਖ ਲੱਗਣੀ ਹੈ, ਕਿਚਨ ਤਾਂ ਹੈ ਨਹੀਂ ਕੋਲ, ਜੋ ਦਿਸਿਆ ਉਹੀ ਖਾਓਗੇ ਨਾ।
ਹੂੰ
ਉਹ ਚੀਜ਼ ਤੋਂ ਬਾਅਦ ਮੈਨੂੰ ਸਭ ਤੋਂ ਵੱਡਾ ਬਿਲੀਵ, ਮੈਂ ਕਿੱਥੋਂ ਇਹਦੇ ਨਾਲ ਜੁੜੀ ਕਿ ਬਚਪਨ ਤੋਂ ਮੇਰਾ ਨੇਚਰ ਨਾਲ ਬਹੁਤ ਬਿਲੀਵ ਹੈ, ਕਿਉਂਕਿ ਛੋਟੇ ਹੁੰਦੇ ਤੋਂ ਮੈਂ ਬੜਾ ਦੇਖਿਆ ਸਾਡੇ ਘਰਾਂ 'ਚ ਹੀ, ਪਿੰਡਾਂ 'ਚ ਜਦੋਂ ਰਹਿੰਦੇ ਸੀਗੇ ਤਾਂ ਉਹਨਾਂ ਨੇ ਕਹਿਣਾ ਕੋਈ ਦੇਸੀ ਨੁਸਖਾ ਲੈ, ਜਵੈਣ ਉਬਾਲ ਲਓ, ਜੀਰਾ ਉਬਾਲ ਲਓ, ਢਿੱਡ ਦੁਖਿਆ ਤਾਂ ਬੱਚੇ ਨੂੰ ਜਵੈਣ ਦੇ ਦੇਣੀ।
ਹਾਂ। ਅੱਛਾ। ਹੂੰ। ਹਾਂਜੀ, ਹਾਂ ਹਾਂ, ਜਵੈਣ ਦੇ ਦੋ, ਹਾਂ।
ਮੈਂ ਬੜਾ ਸਰਚ ਕੀਤਾ ਮਤਲਬ ਇਹਨਾਂ ਚੀਜ਼ਾਂ ਨੂੰ ਔਨਲਾਈਨ ਕਿ ਸ਼ਾਇਦ ਕੋਈ ਇੱਦਾਂ ਦਾ ਵੀ ਹੋਵੇ, ਕਿਉਂਕਿ ਮੇਰੇ ਬ੍ਰੇਨ ਫੋਗ ਇੰਨੀ ਜ਼ਿਆਦਾ ਹੋ ਚੁੱਕੀ ਸੀਗੀ।
ਠੀਕ ਹੈ।
ਸ਼ੂਗਰ ਮੈਂ ਬਹੁਤ ਖਾਂਦੀ ਸੀ, ਮਿੱਠੇ ਦੀ ਮੈਂ ਸ਼ੌਕੀਨ ਬਹੁਤ ਸੀ, ਜੋ ਵੀ ਮਿੱਠਾ ਆਉਣਾ ਜਾਂ ਚੀਨੀ, ਸ਼ੂਗਰ।
ਹੂੰ ਹੂੰ ਹੂੰ।
ਤੇ ਉਹਦੇ ਵਿੱਚ ਤੁਸੀਂ ਠੀਕ ਇਹਨਾਂ ਨੂੰ ਵਰਤੋਂ ਕਰਨ ਤੋਂ ਬਾਅਦ ਹੋ ਗਏ?
ਹਾਂਜੀ, ਮੈਂ ਤੁਹਾਨੂੰ ਉਹੀ ਦੱਸਦੀ ਪਈ ਕਿ ਮੈਂ ਇੰਨਾ ਸਰਚ ਕੀਤਾ ਕਿ ਇੱਕ ਟਾਈਮ ਫਿਰ ਇੱਦਾਂ ਦਾ ਆਇਆ, ਮੈਨੂੰ ਇਹ ਲੱਗਾ ਕਿ ਠੀਕ ਹੈ, ਹੁਣ ਮੈਂ ਪਾਣੀ 'ਚ ਇਸ ਚੀਜ਼ ਨੂੰ ਉਬਾਲ ਕੇ ਪੀਂਦੀ।
ਹਾਂ।
ਉਹ ਹੌਲੀ ਹੌਲੀ ਐਸਿਡ ਜਿਹੜਾ ਬਣਨਾ ਬੰਦ ਹੋਇਆ।
ਰਿਲੀਫ ਮਿਲਣ ਲੱਗ ਗਿਆ, ਹਾਂ।
ਮੈਂ ਕਿਹਾ ਨਹੀਂ, ਇਹ 'ਚ ਕੁਛ ਹੈ।
ਹੂੰ।
ਫਿਰ ਹੌਲੀ ਹੌਲੀ ਜਿੱਦਾਂ ਆਪਾਂ ਇੱਕ ਦੂਜੇ ਨਾਲ ਕਨੈਕਸ਼ਨ ਦੇ ਵਿੱਚ ਆਉਣਾ ਸ਼ੁਰੂ ਹੋ ਗਏ, ਅੱਗੇ ਤੋਂ ਅੱਗੇ ਤੁਹਾਨੂੰ ਪਤਾ ਨੇਚਰ ਰਸਤਾ ਖੋਲ੍ਹਦੀ ਹੈ।
ਹਾਂ।
ਜਦੋਂ ਤੁਸੀਂ ਕਿਸੇ ਚੀਜ਼ ਵੱਲ ਨੂੰ ਸੋਚਦੇ ਆ, ਉਹ ਚੀਜ਼ ਹੁੰਦੀ ਹੈ ਔਰ ਪੋਜ਼ਿਟਿਵਿਟੀ ਨਾਲ, ਠੀਕ ਹੈ।
ਹੂੰ ਹੂੰ ਹੈ। ਹੂੰ।
ਮਤਲਬ ਉਸ ਚੀਜ਼ ਨੂੰ ਲੈ ਕੇ ਮੈਂ ਜਦੋਂ ਗਈ ਤਾਂ ਮੈਨੂੰ ਹੌਲੀ ਹੌਲੀ ਡਾਕਟਰ ਆਜ਼ਾਦ ਜੀ ਨੂੰ ਅਸੀਂ ਮਿਲੇ।
ਅੱਛਾ।
ਫਿਰ ਸਾਡੇ ਹੋਰ ਵੀ MBBS doctor MD ਹੈਗੇ ਹੈ, ਜਿਹੜੇ ਕਿ ਹੁਣ ਨੈਚੁਰੋਪੈਥੀ ਨਾਲ ਜੁੜੇ ਹੋਏ ਹੈ, ਠੀਕ ਹੈ।
ਹਾਂ ਹਾਂ। ਠੀਕ ਆ, ਹਾਂ।
ਉਹਨਾਂ ਨੇ ਬੜਾ ਮੈਨੂੰ ਨਾਲ ਨਾਲ ਗਾਈਡ ਕੀਤਾ ਕਿ ਉਹਨਾਂ ਨੇ ਚੈੱਕ ਕੀਤਾ ਕੀ ਦਿੱਕਤ ਹੈ, ਕਿੱਥੇ ਬੇਸ ਹੈ, ਜੜ੍ਹ ਕਿੱਥੇ ਹੈ, ਕਿਹਨੇ ਇੰਨਾ ਬਾਡੀ ਨੂੰ ਖਰਾਬ ਕਰ ਦਿੱਤਾ ਕਿ ਤੁਸੀਂ ਮਤਲਬ ਮੈਨੂੰ ਦਿਖਦਾ ਵੀ ਨਹੀਂ ਸੀ।
ਹਾਂਜੀ।
ਮੈਨੂੰ ਤਾਂ ਇੱਦਾਂ ਲੱਗਦਾ 3.5 ਨੰਬਰ ਦੀ ਤਾਂ ਮੇਰੇ ਐਨਕ ਲੱਗੀ ਹੋਈ ਸੀ,
ਅੱਛਾ,
ਓ।
3.5 ਇੱਕ ਦੀ ਸੀ ਤਾਂ 1.75 ਇੱਕ ਦੀ ਸੀਗੀ।
ਅੱਛਾ ਜੀ।
ਨਹੀਂ ਉਹਦਾ ਫਰਕ ਪਿਆ, ਨਿਗਾਹ ਦਾ ਹੀ ਫਰਕ ਪਿਆ,
ਹੁਣ ਤਾਂ ਮੈਂ ਹੈ ਹੀ ਨਹੀਂ ਨਿਗਾਹ, ਜ਼ੀਰੋ। ਅਗਰ ਮੈਂ ਚੈੱਕ ਕਰਵਾਉਣ ਜਾਵਾਂ ਤੇ ਮੇਰੇ ਕੋਈ ਸਪੈਕਸ ਨਹੀਂ ਲੱਗੀ ਹੋਈ and I am perfectly fine.
ਨਾ ਨੇੜੇ ਦੇ ਨਾ ਦੂਰ ਦੇ।
ਵਾਹ, ਐਡੀ ਵੱਡੀ ਚੇਂਜ, ਔਰ ਉਹ ਕਿਸੇ ਹੋਰ ਦੀ ਨਹੀਂ, ਤੁਹਾਡੀ ਆਪਣੇ ਚ ਆਈ ਹੋਈ ਆ ਹੈ।
ਨਹੀਂ, I am ਬਿਲਕੁਲ ਪਰਫੈਕਟ। ਮੇਰੇ ਆਪਣੇ 'ਚ, ਮੇਰੇ ਆਪਣੇ 'ਚ।
ਹਾਂ, ਅਨਬਲੀਵੇਬਲ ਆ।
ਜਦੋਂ ਮੈਂ ਇਸ ਚੀਜ਼ ਨੂੰ ਆਪਣੇ ਨਾਲ ਜੁੜਾਵ ਐਕਚੁਅਲੀ ਮਹਿਸੂਸ ਕੀਤਾ, ਆਫਟਰ that ਫਿਰ ਹੌਲੀ ਹੌਲੀ, ਕਿਉਂਕਿ ਸਾਡਾ ਟੇਸਟ ਬਣਿਆ ਹੋਇਆ ਸਵਾਦ, ਸਵਾਦ ਤੋਂ ਬਿਨਾਂ ਅਸੀਂ ਖਾ ਨਹੀਂ ਸਕਦੇ, ਠੀਕ ਹੈ।
ਹਾਂ ਹਾਂ। ਹਾਂਜੀ, ਹਾਂ, ਬਿਲਕੁਲ ਸਹੀ ਗੱਲ ਆ। ਹਾਂ,
ਫਿਰ ਆਪਾਂ ਜਦੋਂ ਹੌਲੀ ਹੌਲੀ ਇਹਨਾਂ ਚੀਜ਼ਾਂ ਦੇ ਸਾਨੂੰ ਪਤਾ ਲੱਗਾ, ਅੱਛਾ, ਪਹਿਲਾਂ ਤਾਂ ਦੇਖ ਕੇ ਹੀ ਇੱਦਾਂ ਲੱਗਾ ਕਿ ਅੱਛਾ ਇਹ ਖਾਣਾ ਪੈਣਾ, ਕਿਉਂਕਿ ਫਸਟ ਇਹੀ ਹੁੰਦਾ ਨਾ, ਲੇਕਿਨ ਅੰਦਰ ਇੱਕ ਪੋਜ਼ਿਟਿਵਿਟੀ ਸੀ ਕਿ ਆਪਣੇ ਆਪ ਨੂੰ ਠੀਕ ਕਰਨਾ।
ਪਰ ਨਾਲੇ ਤੁਸੀਂ ਇਸ ਹੱਦ ਤੱਕ ਬਿਮਾਰ ਵੀ ਹੋ ਗਏ ਸੀਗੇ, ਹਨਾ?
ਬਿਲਕੁਲ ਬਿਲਕੁਲ, ਕਿਉਂਕਿ
ਹਾਂ
ਕਈ ਵਾਰ ਚੇਤਨਾ ਦੀ ਚੇਤਨਾ ਵੀ ਸ਼ਾਇਦ ਉੱਥੇ ਜਾ ਕੇ ਜਗਣੀ ਸੀ ਨਾ।
ਬਿਲਕੁਲ ਬਿਲਕੁਲ 100%, ਕਿਉਂਕਿ ਇਹਦੇ ਵਿੱਚ ਕੀ ਹੋਇਆ ਸੀਗਾ ਕਿ ਮੈਡੀਸਨ ਦੀ ਪੋਟਲੀ ਇੰਨੀ ਸਾਰੀ ਦੇ ਦਿੱਤੀ ਸੀ ਮੈਨੂੰ।
ਹਾਂ ਹਾਂ
ਹਾਂ,
ਇੱਕ ਟਾਈਮ ਦੀਆਂ ਘੱਟੋ ਘੱਟ 10 ਗੋਲੀਆਂ ਸੀਗੀਆਂ ਜਿਹੜੀਆਂ ਮੈਂ ਖਾਣੀਆਂ ਸੀ, ਕੋਈ ਲੀਵਰ ਤੋਂ ਸੀ,
ਹਾਂ ਹਾਂ
ਹੁਣ ਤੁਸੀਂ ਪੂਰੇ ਦਿਨ ਦੀ ਡਾਈਟ 'ਚ ਜਿਹੜੇ ਆਪਣੇ ਕੋਲ ਸਮਾਨ ਪਿਆ, ਕੀ ਇਹ ਸਾਡੀ ਪੂਰੇ ਦਿਨ ਦੀ ਡਾਈਟ ਦੀ ਲੋੜ ਪੂਰੀ ਕਰ ਦੂ ਕਿ ਜਾਂ ਹੋਰ ਚੀਜ਼ਾਂ ਐਡ ਕਰਨੀਆਂ ਪੈਂਦੀਆਂ?
ਕੋਈ ਸਿਰ ਤੋਂ ਸੀ। ਬਿਲਕੁਲ ਇਹ ਕਰਦੀਆਂ ਆ, ਲੇਕਿਨ ਥੋੜ੍ਹਾ ਜਿਹਾ ਸਾਨੂੰ ਨਾਲ ਜਿਹੜਾ ਆ ਨੈਚੁਰਲ ਜਿਵੇਂ ਫਰੂਟਸ ਹੋ ਗਏ, ਸੈਲਡ ਹੋ ਗਿਆ, ਠੀਕ ਹੈ।
ਹਾਂ ਹਾਂ।
ਫਿਰ ਕੋਈ 50 ਤੋਂ 60, ਮਤਲਬ ਵੈਸੇ ਤਾਂ ਥੋੜ੍ਹੀ ਇਹਦੀ ਰੇਸ਼ੋ ਜ਼ਿਆਦਾ ਹੈਗੀ ਹੈ, ਲੇਕਿਨ ਮੈਂ ਕਹਿੰਦੀ 50-50 ਕਰਕੇ ਵੀ ਚੱਲੋ ਨਾ ਤੁਸੀਂ, ਤੇ ਉਹਦੇ ਨਾਲ ਵੀ ਤੁਹਾਨੂੰ ਇੱਕ ਮਹੀਨੇ ਦੇ ਅੰਦਰ ਪਤਾ ਲੱਗਦਾ।
ਹਾਂਜੀ। ਹਾਂ।
ਤੁਸੀਂ ਕਹਿੰਦੇ ਮੈਂ ਰੈਗੂਲਰ ਹਾਲੇ ਨਹੀਂ ਖਾ ਸਕਦੀ, ਠੀਕ ਹੈ, ਤੁਸੀਂ 50% ਜੋ ਖਾ ਰਹੇ ਹੋ, 50% ਇਹਦੇ 'ਚ ਇਹਨੂੰ ਐਡ ਕਰਨਾ ਸ਼ੁਰੂ ਕਰ
ਹੂੰ। ਉਹ ਲੈ ਲਓ। ਹਾਂ
ਮੰਨ ਲਓ ਵੀ ਮੈਂ ਇਹਨੂੰ ਖਾਣਾ ਹੋਵੇ ਸਵੇਰ ਤੋਂ ਲੈ ਕੇ ਸ਼ਾਮ ਤੱਕ, ਇਹਨੂੰ ਕਿਵੇਂ ਖਾ ਸਕਦਾ?
ਦਿਓ। ਹਾਂਜੀ
ਜਿਵੇਂ ਕੋਦਰੇ ਦਾ ਮੈਂ ਕੀ ਬਣਾ ਸਕਦਾ?
sir, there are lots of varieties in this, ਕਿਉਂਕਿ ਅਸੀਂ ਜਿਹੜੇ ਹੈਗੇ ਨਾ, ਸਾਨੂੰ ਚਾਹੀਦੀਆਂ ਵਰਾਇਟੀਜ਼।
ਆਟਾ। ਹੂੰ
ਇੱਕ ਟਾਈਮ ਅਸੀਂ ਕਹਿੰਦੇ ਪਕੌੜੇ ਹੋਣ, ਇੱਕ ਟਾਈਮ ਟਿੱਕੀ ਹੋਵੇ, ਇੱਕ ਟਾਈਮ ਪੀਜ਼ਾ ਹੋਵੇ, ਤੇ ਇਹ ਚੀਜ਼ਾਂ ਸਾਰੀਆਂ ਬਣਦੀਆਂ ਇਹਦੀਆਂ।
ਹੂੰ। ਅੱਛਾ ਜੀ।
ਤੁਸੀਂ ਇਹਦੇ ਵਿੱਚ ਮਿੱਠਾ ਖੀਰ ਬਣਾ ਲਓ, ਐਜ਼ ਅ ਗ੍ਰੇਨ ਇਹਨੂੰ ਚਾਵਲ ਸਮਝ ਲਓ,
ਹੂੰ। ਹਾਂ
ਠੀਕ ਹੈ,
ਠੀਕ ਹੈ।
ਹਾਂ।
ਬਟ ਇਹ 'ਚ ਸਿਰਫ ਇੱਕੋ ਹੀ ਚੀਜ਼ ਸਭ ਨੇ ਧਿਆਨ ਰੱਖਣੀ ਹੈ ਤੇ ਤੁਸੀਂ ਵੀ ਇਹਨੂੰ ਇੱਕ ਵਾਸ਼ ਚੰਗੇ ਤਰੀਕੇ ਨਾਲ ਕਰਨਾ, ਕਿਉਂਕਿ ਅਨਪੋਲਿਸ਼ਡ ਮਿਲਟਸ ਦੇ ਵਿੱਚ ਤੁਹਾਨੂੰ ਥੋੜ੍ਹੀ ਜਿਹੀ, ਕਿਉਂਕਿ ਅਨਪੋਲਿਸ਼ਡ ਹੈ, ਥੋੜ੍ਹਾ ਜਿਹਾ ਇਹਦਾ ਨੈਚੁਰਲ ਕੀ ਹੈ ਕਿ ਹਲਕੀ ਫੁਲਕੀ ਕਿਰਕ ਮਿਲ ਸਕਦੀ ਹੈ, ਠੀਕ ਹੈ ਜੀ।
ਠੀਕ ਆ। ਹਾਂ, ਡਸਟ ਹੁੰਦੀ ਆ।
ਉਹਨੂੰ ਅੱਛੇ ਤਰੀਕੇ ਦੇ ਨਾਲ ਤੁਸੀਂ ਇਹਨੂੰ ਵਾਸ਼ ਕਰਕੇ ਘੱਟੋ ਘੱਟ 6 ਤੋਂ 8 ਘੰਟੇ ਭੇਣਾ ਆ।
ਠੀਕ ਹੈ।
ਅੱਛਾ।
ਹਾਂਜੀ।
ਜਦੋਂ ਜੇ ਸਵੇਰ ਨੂੰ ਖਾਣਾ ਤਾਂ ਰਾਤ ਨੂੰ
ਰਾਤ ਨੂੰ ਭਿਉਂ ਦਿਓ।
ਰਾਤ ਨੂੰ ਭੇਣਾ, ਸਵੇਰੇ ਤੁਸੀਂ ਔਰ ਇਹਨੂੰ ਅੱਛੇ ਤਰੀਕੇ ਨਾਲ ਅਗਰ ਵਾਸ਼ ਕਰਕੇ ਤੁਸੀਂ ਘੱਟੋ ਘੱਟ 6 ਤੋਂ 8 ਗੁਣਾ ਪਾਣੀ 'ਚ ਹੀ ਭੇਣਾ।
ਅੱਛਾ ਜੀ।
ਹਾਂਜੀ, ਇਹਦੇ 'ਚ ਇਹ ਵੀ ਹੈ।
ਇੰਨਾ ਫੁੱਲ ਜਾਣਾ ਇਹਨੇ, ਹੈਂ?
ਬਿਲਕੁਲ। ਔਰ ਸੈਕਿੰਡ ਇਹਦੇ ਵਿੱਚ ਇਹ ਹੈ ਕਿ ਜਿਹੜੇ ਪਾਣੀ 'ਚ ਭਿੰਦੇ ਹੋ ਇਹਨੂੰ, ਉਹੀ ਪਾਣੀ 'ਚ ਤੁਸੀਂ ਇਹਨੂੰ ਕੁੱਕ ਕਰ ਸਕਦੇ ਹੋ, ਕਿਉਂਕਿ ਆਲਰੇਡੀ ਆਪਾਂ ਵਾਸ਼ ਤਾਂ ਕਰ ਚੁੱਕੇ ਹਾਂ ਇਹਨੂੰ ਦੋ ਤਿੰਨ, ਘੱਟੋ ਘੱਟ ਤੁਸੀਂ 4-5 ਪਾਣੀਆਂ 'ਚ ਵੀ ਵਾਸ਼ ਕਰ ਲਓ।
ਠੀਕ ਹੈ। ਹਾਂ ਹਾਂ ਬਿਲਕੁਲ। ਹੂੰ
ਉਸ ਤੋਂ ਬਾਅਦ ਜਦੋਂ ਤੁਹਾਨੂੰ ਹੋ ਗਈ ਕਲੈਰਿਟੀ ਪੂਰੀ ਕਿ it's done, ਤੁਸੀਂ ਇਹਦੇ ਵਿੱਚ 6 ਤੋਂ 8 ਗੁਣਾ ਪਾਣੀ ਪਾ ਕੇ ਇਹਨੂੰ ਭਿਓ ਦਿਓ।
ਹੂੰ ਹੂੰ
ਸਵੇਰੇ ਤੁਸੀਂ ਉਸੀ ਪਾਣੀ 'ਚ ਇਹਨੂੰ ਕੁੱਕ ਕਰ ਲਓ, ਠੀਕ ਹੈ? ਖਿਚੜੀ ਦੀ ਤਰ੍ਹਾਂ ਇਹ ਕੁੱਕ ਹੋ ਜਾਣਾ ਔਰ ਇਹਨੂੰ ਓਪਨਲੀ
ਆਪਾਂ ਜੇ 6 ਤੋਂ 8 ਗੁਣਾ ਪਾਣੀ ਪਾਉਨੇ ਆ, ਮੈਂ ਇਹ ਪੁੱਛਣਾ ਸੀ ਕਿ ਸਵੇਰ ਨੂੰ ਉਹ ਚ ਬਚਦਾ ਕਿੰਨਾ ਕੁ ਪਾਣੀ? ਫਿਰ ਇਹ ਫੁੱਲਦਾ ਕਾਫੀ ਆ।
ਦੇਖੋ, ਹਾਂ, ਫੁੱਲਦਾ ਵੀ ਹੈ, ਇਹ ਵੀ ਨਹੀਂ ਕਿ ਬਹੁਤ ਜ਼ਿਆਦਾ ਫੁੱਲਦਾ, ਠੀਕ ਹੈ?
ਹਾਂ, ਠੀਕ ਆ।
ਨਾਰਮਲ ਜਿੰਨਾ ਕੁ ਇਹਦਾ ਹੈ ਕਿ ਤੁਹਾਨੂੰ ਪਾਣੀ ਮਿਲੇਗਾ, ਇੰਨਾ ਕੁ ਪਾਣੀ ਸਫੀਸ਼ੀਐਂਟ ਹੋਏਗਾ ਕਿ ਤੁਸੀਂ ਉਹ 'ਚ ਕੁੱਕ ਕਰ ਸਕਦੇ ਹੋ।
ਹਾਂ, ਕੁੱਕ ਕਰ ਸਕਦੇ।
ਔਰ ਤੁਹਾਨੂੰ ਫੇਰ ਵੀ ਲੱਗਦਾ ਕਿ ਕੁੱਕ ਹੋ ਚੁੱਕੇ ਹੈ ਔਰ ਪਾਣੀ ਉੱਪਰ ਹੱਲੇ ਵੀ ਹੈ, ਤੇ ਤੁਸੀਂ ਉਹਨੂੰ ਨਿਤਾਰ ਸਕਦੇ ਹੋ ਐਕਸਟਰਾ ਪਾਣੀ ਨੂੰ।
ਹਾਂ। ਹੂੰ। ਠੀਕ ਹੈ।
ਔਰ ਇਹਦਾ ਪਾਣੀ ਇੰਨਾ ਕੁ ਜ਼ਿਆਦਾ ਔਸ਼ਧੀ ਬਣ ਜਾਂਦਾ, ਤੁਸੀਂ ਆਪਣੇ ਘਰ 'ਚ ਲੱਗੇ ਬੂਟਿਆਂ ਨੂੰ ਦਿਓ, ਠੀਕ ਹੈ?
ਠੀਕ ਹੈ।
ਉਹਨਾਂ ਦੀ ਵੀ ਇਹ ਨਿਊਟਰੀਐਂਟ ਜਿਹੜੇ ਪੂਰਾ ਕਰਦਾ ਹੈਗਾ।
ਠੀਕ ਹੈ।
ਦੂਸਰਾ ਇਹਦੇ ਵਿੱਚ ਹੈਗਾ ਆ ਕਿ as a khichdi, as a stuff rice, ਠੀਕ ਹੈ?
ਹੂੰ ਹੂੰ ਹੂੰ।
ਫਿਰ ਐਜ਼ ਅ ਸਵੀਟਨਰ ਦੇ ਵਿੱਚ ਆਪਾਂ ਇਹਨੂੰ ਖੀਰ, ਕੜਾਹ ਪ੍ਰਸ਼ਾਦ, ਜੋ ਵੀ ਅਸੀਂ ਘਰ 'ਚ ਨਾਰਮਲ ਚੀਜ਼ਾਂ ਮਿੱਠੇ 'ਚ ਬਣਾਉਂਦੇ ਹਾਂ, ਠੀਕ ਹੈ, ਉਹ ਇਹਦੇ ਵਿੱਚ ਤੁਸੀਂ ਪਾਓ।
ਹਾਂ ਹਾਂ। ਠੀਕ ਹੈ।
ਜਿਹੜੀ ਸ਼ਹਿਦ ਦੀ ਵਰਤੋਂ ਆ, ਇਹ ਆਪਾਂ ਨੂੰ ਕਿਵੇਂ ਕਰਨੀ ਚਾਹੀਦੀ?
ਹਾਂਜੀ ਸਰ। ਦੇਖੋ ਸਰ, ਸਭ ਤੋਂ ਬੈਸਟ ਹੈਗਾ ਆ ਜਿੱਥੇ ਜਿੱਥੇ ਤੁਹਾਨੂੰ ਲੱਗਦਾ ਕਿ ਮਿੱਠੇ ਦਾ
ਰਿਪਲੇਸਮੈਂਟ ਸ਼ਹਿਦ ਨਾਲ ਕਰ ਦਿਓ।
ਸਬਸਟੀਟਿਊਸ਼ਨ ਆਫ ਸ਼ੂਗਰ, ਇਹ ਅਸੀਂ ਕਰ ਸਕਦੇ ਹਾਂ।
ਹਾਂ ਹਾਂ।
ਚਾਹ 'ਚ ਵੀ ਪਾ ਸਕਦੇ ਹਾਂ?
ਚਾਹ ਦੁੱਧ ਵਾਲੀ ਚਾਹ 'ਚ ਨਹੀਂ।
ਨਹੀਂ।
ਤੁਸੀਂ ਇਹ ਚਾਹ ਹੀ ਸਭ ਤੋਂ ਪਹਿਲਾਂ ਜਿਹੜੀ ਦੁੱਧ ਵਾਲੀ ਚਾਹ ਆ, ਉਹ ਵੀ ਕੰਮ ਖਰਾਬ ਕਰਦੀ ਹੈ, ਠੀਕ ਹੈ? ਲੇਕਿਨ ਸਾਨੂੰ ਅਗਰ ਇਹ ਲੱਗਦਾ ਆ ਥੋੜੀ ਜਿਹੀ ਹੈ ਸਾਨੂੰ ਤਸੱਲੀ ਕਿ ਆਪਣੀਆਂ ਘਰ ਦੀਆਂ ਗਾਵਾਂ ਮੱਝਾਂ ਆ, ਕੋਈ ਅਸੀਂ ਉਹਦੇ ਵਿੱਚ ਪੋਇਜ਼ਨ ਇੱਦਾਂ ਦੀ ਨਹੀਂ ਯੂਜ਼ ਕਰ ਰਹੇ, ਤਾਂ ਤੁਸੀਂ ਇੱਕ ਟਾਈਮ ਜਿਹੜੀ ਆ ਦੁੱਧ ਚਾਹ ਅਗਰ ਤੁਹਾਨੂੰ ਪਚਦੀ ਹੈ ਤਾਂ ਤੁਸੀਂ ਲੈ ਸਕਦੇ ਹੋ।
ਹੂੰ। ਹਾਂ।
ਅਦਰਵਾਈਜ਼ ਆਪਾਂ ਟੋਟਲੀ ਅਵੋਇਡ ਹੀ ਕਰਵਾਈ ਦੀ ਹੈ, ਕਿਉਂਕਿ ਚਾਹ ਔਰ ਦੁੱਧ ਹੀ।
ਇੱਕ ਜਿਹੜਾ ਸਵੇਰੇ ਵੇਲੇ ਦੱਸਦੇ ਨੇ ਕਿ ਸ਼ਹਿਦ ਉੱਠ ਕੇ ਸਵੇਰੇ ਗਰਮ ਪਾਣੀ ਨਾਲ ਜੇ ਘੋਲ ਕੇ, ਉਹ ਠੀਕ ਆ ਜਾਂ ਉਹ ਕਈ ਇਹ ਵੀ ਕਨਫਿਊਜ਼ ਕਰਦੀਆਂ ਨੇ ਵੀ ਕਿੱਥੇ ਠੀਕ ਆ, ਕਿੱਥੇ ਗਲਤ ਆ।
ਗਰਮ ਪਾਣੀ 'ਚ ਸ਼ਹਿਦ, ਨਿੰਬੂ।
ਬਿਲਕੁਲ, ਕਿਉਂਕਿ ਐਕਚੁਅਲੀ ਨਾ YouTube ਤੇ ਬਹੁਤ ਹੋ ਚੁੱਕਾ ਹੈ ਹੁਣ।
ਬਹੁਤ ਕੁਛ ਪਿਆ ਆ। ਹਾਂ,
ਹਾਂ, ਆਪਾਂ ਵੀ YouTube ਤੇ ਜਾਣਾ ਹੁਣ।
ਠੀਕ ਹੈ ਜੀ, thank you very much.
ਪਰ ਇਹ ਆਪਣਾ ਐਕਸਪੀਰੀਅੰਸ ਸ਼ੇਅਰ ਕਰ ਰਹੇ ਨੇ।
ਪਰ ਮੈਂ ਐਕਚੁਅਲੀ ਪ੍ਰੈਕਟੀਕਲੀ ਆਪਣਾ ਐਕਸਪੀਰੀਅੰਸ ਦੱਸਿਆ ਹੈ ਔਰ ਮੈਂ ਨਾਲ ਇਹ ਵੀ ਤੁਹਾਨੂੰ ਗਾਈਡ ਕਰ ਦਿੰਦੀ ਆ ਕਿ ਮੇਰੇ ਕੋਲ ਰੀਸੈਂਟਲੀ ਕਈ ਲੋਕੀ ਆਏ ਆ ਜਿਨ੍ਹਾਂ ਨੂੰ ਮਤਲਬ weight ਕਾਫੀ ਹੈਲਦੀ ਹੈ, ਪੇਟ ਬਹੁਤ ਜ਼ਿਆਦਾ ਜਿਵੇਂ ਹੈਗਾ, ਤੇ ਉਹ ਕਹਿੰਦੇ ਆਪਾਂ ਸਾਨੂੰ 2 ਸਾਲ ਹੋ ਗਏ ਆ, ਅਸੀਂ ਰੋਜ਼ ਸਵੇਰੇ ਗਰਮ ਪਾਣੀ 'ਚ ਸ਼ਹਿਦ ਪਾ ਕੇ ਪੀਂਦੇ ਆ, ਅਸਰ ਕਿਉਂ ਨਹੀਂ ਕਰ ਰਿਹਾ?
ਹਾਂ ਹਾਂ ਹਾਂ। ਪਰ ਕੋਈ ਫਰਕ ਨਹੀਂ ਪਿਆ।
ਉਹ ਮੈਨੂੰ ਇਹ ਆ ਕੇ ਕੁਐਸਚਨ ਪੁੱਛ ਰਹੇ ਆ, ਅਸਰ ਕਿਉਂ ਨਹੀਂ ਕਰ ਰਿਹਾ ਮੈਮ?
ਹਾਂ, ਫਰਕ ਨਹੀਂ। ਹਾਂ।
ਕਿਉਂਕਿ ਮੈਂ ਉਹਨਾਂ ਨੂੰ ਕਹਿੰਦੀ ਕਿ ਸ਼ਹਿਦ ਸਵੇਰੇ ਕਾੜੇ 'ਚ ਪਾ ਕੇ ਪੀਓ, ਜਿਵੇਂ ਤੁਸੀਂ ਕੋਈ ਸੌਂਫ ਇਲਾਇਚੀ ਬੋਇਲ ਕਰ ਲਈ, ਉਹ ਇੱਕ ਕਾੜਾ ਬਣ ਗਿਆ।
ਹਾਂ, ਪਾਣੀ 'ਚ।
ਉਹਦੇ 'ਚ ਤੁਸੀਂ ਜਦੋਂ, ਔਰ ਇੱਕ ਚੀਜ਼ ਹੋਰ ਧਿਆਨ ਰੱਖਣੀ ਹੈ, ਗਰਮ 'ਚ ਕਦੀ ਸ਼ਹਿਦ ਨਹੀਂ ਪਾਉਣਾ।
ਅੱਛਾ, ਇਹ ਬਹੁਤ ਵੱਡਾ ਪੁਆਇੰਟ ਹੈ ਜੀ।
ਜੀ, ਇਹ ਜੀ ਬਿਲਕੁਲ
ਹਾਂ
ਬਹੁਤ ਵੱਡੀ ਗਿਣਤੀ 'ਚ ਲੋਕ ਗਰਮ ਪਾਣੀ 'ਚ ਸ਼ਹਿਦ ਪਾ ਕੇ ਪੀਂਦੇ ਨੇ, ਫਿਰ ਇਹਦਾ ਗੁਣ ਧਰਮ ਬਦਲ ਜਾਂਦਾ ਉੱਥੇ।
ਬਿਲਕੁਲ। 100%, ਕਿਉਂਕਿ ਜਿਹੜੀ ਨੈਚੁਰੋਪੈਥੀ ਆ ਉਹ ਕਹਿੰਦੀ ਕਿ ਅਗਰ ਮੈਂ ਤੁਹਾਨੂੰ 100% ਰਿਲੀਫ ਦਿੰਨੀ ਆ ਨਾ, ਤੇ ਜੇ ਤੁਸੀਂ ਉਹਦਾ ਕੁਝ ਗਲਤ ਇਸਤੇਮਾਲ ਕਰਦੇ ਆ ਤੇ ਉਹ ਹਾਰਮਫੁਲ ਵੀ ਹੋਊਗੀ।
ਹਾਂ ਹਾਂ
ਠੀਕ ਹੈ ਜੀ। ਤੁਸੀਂ ਕਿਸੇ ਗਰਮ ਏਰੀਆ 'ਚੋਂ ਆਏ ਹੋ, ਤੁਹਾਡੀ ਬਾਡੀ ਇਸ ਟਾਈਮ ਪੂਰਾ ਹਾਈ ਟੈਂਪਰੇਚਰ ਤੇ ਹੈ, ਠੀਕ ਹੈ, ਉਸ ਟਾਈਮ ਤੁਸੀਂ ਸ਼ਹਿਦ ਦਾ ਸੇਵਨ ਨਹੀਂ ਕਰਨਾ।
ਹਾਂ।
ਠੀਕ ਹੈ, ਤੁਸੀਂ ਕਿਤੇ ਗਰਮ ਇਲਾਕੇ 'ਚ ਜਾ ਰਹੇ ਹੋ, ਉੱਥੇ ਸ਼ਹਿਦ ਦਾ ਸੇਵਨ ਨਹੀਂ ਕਰਨਾ। ਠੀਕ ਹੈ ਜੀ।
ਤੇ ਫਿਰ ਗਰਮੀਆਂ 'ਚ ਇਹਦਾ ਸੇਵਨ ਕਰ ਸਕਦੇ ਆ?
ਜੇ ਗਰਮੀਆਂ 'ਚ ਸੇਵਨ ਕਰ ਸਕਦੇ ਆ, ਉਹਦੇ ਪਿੱਛੇ ਰੀਜ਼ਨ ਕੀ ਹੈਗਾ ਆ, ਮੈਂ ਉਹੀ ਦੱਸਣ ਲੱਗੀ ਆ ਕਿ ਜਿਹੜਾ ਪਾਣੀ ਹੈ ਨਾ, ਉਹ ਅਸੀਂ ਗਰਮ ਹਾਈ ਨਹੀਂ ਲੈਣਾ, ਜਿਵੇਂ 100% ਬੋਇਲ ਤੇ ਨਹੀਂ ਲੈਣਾ।
ਹਾਂ ਹਾਂ ਹਾਂ, ਕੋਸਾ, ਹਾਂ,
ਜਦੋਂ ਕੋਸਾ ਰੂਮ ਟੈਂਪਰੇਚਰ ਤੇ ਆ ਗਿਆ, ਉਸ ਟਾਈਮ ਤੇ ਤੁਸੀਂ ਇਹਦੇ 'ਚ ਸ਼ਹਿਦ ਪਾ ਕੇ ਪੀ ਸਕਦੇ ਹੋ। ਉਹ ਤੁਹਾਡੇ ਲਈ ਇੱਕ ਰਾਮਬਾਣ ਔਸ਼ਧੀ ਹੈ। ਠੀਕ ਹੈ ਜੀ।
ਅਸੀਂ ਇਹਨਾਂ ਤੋਂ ਹੋਰ ਜਾਣਕਾਰੀ ਲੈਂਦੇ ਹਾਂ ਜੀ, ਨਾਲੇ ਦੇਖਦੇ ਹਾਂ ਕਿ ਜੇ ਇਹ ਚੀਜ਼ਾਂ ਸਾਡੇ ਕੋਲ Sanjha Ghar ਦੇ ਵਿੱਚ ਪ੍ਰੋਵਾਈਡ ਹੋ ਜਾਣ, ਤੁਸੀਂ ਵੀ ਇੱਥੋਂ ਲੈ ਕੇ ਜਾ ਸਕਦੇ ਹੋ। ਬਾਕੀ ਜਿਹੜੀ ਇਸ ਤੋਂ ਅਗਲੀ ਜਾਣਕਾਰੀ, ਅਸੀਂ ਇਹਨਾਂ ਦਾ ਨੰਬਰ ਵੀ ਸਾਂਝਾ ਕਰਾਂਗੇ, ਉਹ ਨੰਬਰ ਤੋਂ ਤੁਸੀਂ ਇਹਨਾਂ ਨਾਲ ਗੱਲ ਕਰਕੇ ਵੀ ਲੈ ਸਕਦੇ ਹੋ।
ਹਾਂ।
ਤੇ ਬਹੁਤ ਬਹੁਤ ਮਿਹਰਬਾਨੀ ਜੀ, ਤੁਸੀਂ ਸਾਡੇ ਕੋਲ ਲੈ ਕੇ ਆਏ ਹੋ ਤੇ ਸਾਨੂੰ ਚੰਗਾ ਲੱਗਿਆ ਕਿ ਅਸੀਂ ਇਹ ਜਾਣਕਾਰੀ ਆਪਣੇ Sanjha Ghar ਦੇ ਲੋਕਾਂ ਨਾਲ ਸਾਂਝੀ ਕਰ ਪਾਏ।
Thank you sir, thank you ਜੀ, thank you.
ਹਾਂ,
ਮਿਹਰਬਾਨੀ।
ਠੀਕ ਹੈ, thank you sir, thank you ma'am, thank you, thank you.
thank you, thank you ਜੀ। ਸਤਿ ਸ਼੍ਰੀ Akal.